ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ ਤੇ ਤੁਸੀਂ ਦੇਖ ਰਹੇ ਹੋ Dee4U news. ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ 'ਚ ਤੁਹਾਡਾ ਸਵਾਗਤ ਹੈ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਅਸੀਂ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਨੂੰ ਲੈ ਕੇ ਸਟੋਰੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਉੱਥੇ ਠੇਕੇਦਾਰ ਤੇ ਅਫਸਰ ਆਪਸ ਦੇ ਵਿੱਚ ਮਿਲ ਕੇ ਸਰਕਾਰ ਨੂੰ ਲੁੱਟ ਰਹੇ ਨੇ। ਅੱਜ ਵੀ ਅਸੀਂ ਦੋ ਫਰਮਾਂ ਦੀ ਗੱਲ ਕਰਾਂਗੇ। ਇੱਕ ਹੈਗੀ ਹੈ ਓਂਕਾਰ ਕੋਆਪਰੇਟਿਵ ਸੁਸਾਇਟੀ ਤੇ ਦੂਸਰੀ ਹੈਗੀ ਹੈ ਫਰਮ ਲਾਂਬਾ ਕੰਸਟਰਕਸ਼ਨ। ਤੇ ਨਾਲ ਨਾਲ ਇਹਨਾਂ ਦੇ ਇਹ ਆਰੋਪ ਹੈ, ਇਹ ਚਲਾ ਰਹੇ ਨੇ DH Cooperative Labour and Construction Society। ਇਹ ਜਾਂਚ ਦਾ ਵਿਸ਼ਾ ਹੈ ਕਿ ਦੋਵੇਂ ਸੁਸਾਇਟੀਆਂ, ਲਾਂਬਾ ਕੰਸਟਰਕਸ਼ਨ ਔਰ DH Cooperative Labour Construction Society ਜਿਹੜੀ ਹੈ, ਇੱਕੋ ਬੰਦੇ ਦੀਆਂ ਜਾਂ ਵੱਖ-ਵੱਖ ਹੈਗੀਆਂ। ਹੁਣ ਅਸੀਂ ਕੱਲ ਵੀ ਦੱਸਿਆ ਸੀ ਵੀ ਕਈ ਥਾਵਾਂ ਦੇ ਉੱਤੇ ਸੇਮ ਨੇਚਰ ਆਫ ਵਰਕ, ਟਾਈਲਾਂ ਲੱਗਦੀਆਂ ਨੇ, ਇੰਟਰਲੌਕਿੰਗ ਟਾਈਲਾਂ, ਕਈ ਥਾਵਾਂ ਤੇ 3% ਲੈਸ ਕੰਮ ਭਰਿਆ ਗਿਆ ਤੇ ਕਈ ਥਾਵਾਂ ਤੇ 30% ਲੈਸ ਕੰਮ ਭਰਿਆ ਗਿਆ। ਦਰਸ਼ਕਾਂ ਦੀ ਨੌਲੇਜ ਵਾਸਤੇ ਮੈਂ ਇਹ ਵੀ ਦੱਸ ਦਵਾਂ, 3% ਲੈਸ ਦਾ ਮਤਲਬ ਹੁੰਦਾ ਜੇ 1 ਕਰੋੜ ਦਾ ਕੰਮ ਹੈ ਤੇ 3% ਲੈਸ, ਯਾਨੀ ਕਿ ਠੇਕੇਦਾਰ ਨੂੰ, ਕੰਮ ਕਰਨ ਵਾਲੇ ਨੂੰ 97 ਲੱਖ ਰੁਪਇਆ ਮਿਲੇਗਾ। ਤੇ ਜੇ 30% ਲੈਸ ਭਰਿਆ ਹੈ, ਉਹੀ 1 ਕਰੋੜ ਦਾ ਕੰਮ, ਤੇ ਠੇਕੇਦਾਰ ਨੂੰ ਮਿਲਣਗੇ 70 ਲੱਖ ਰੁਪਏ। ਹੁਣ ਇਹ ਜਿਹੜਾ 27 ਲੱਖ ਦਾ ਗੈਪ ਆ ਰਿਹਾ ਹੈ, ਕੱਲ ਅਸੀਂ ਇੱਕ ਫਰਮ ਦੀ ਗੱਲ ਕੀਤੀ ਸੀ ਵੀ ਉਹੀ ਕੰਮ ਉਹਨੇ 1% ਲੈਸ ਤੇ ਕੀਤਾ ਹੈ, ਉਹੀ ਕੰਮ ਉਹਨੇ 37% ਲੈਸ ਤੇ ਕੀਤਾ ਹੈ। ਤੇ ਇਹ ਵੀ ਸਾਡੇ ਕੋਲ ਜਦੋਂ ਦਸਤਾਵੇਜ਼ ਆਉਂਦੇ ਨੇ, ਸਾਡਾ ਵੀ ਸਿਰ ਜਿਹੜਾ ਇੱਕ ਵਾਰੀ ਦਿਮਾਗ ਹੈ ਉਹ ਚੱਕਰ ਖਾ ਜਾਂਦਾ ਹੈ ਵੀ ਆਖਰਕਾਰ ਹੋ ਕੀ ਰਿਹਾ ਹੈ। ਵੀ ਸਾਨੂੰ ਜਾਣਕਾਰੀ ਹੈ ਕਿਉਂਕਿ ਅਸੀਂ ਨਾ ਮੈਂ ਟੈਕਨੀਕਲ ਹਾਂ, ਨਾ ਹੀ ਮੇਰੇ ਸਾਥੀ ਰਕੇਸ਼ ਸ਼ਰਮਾ ਜਿਹੜੇ ਟੈਕਨੀਕਲ ਨੇ, ਪਰ ਸਾਨੂੰ ਇੰਨਾ ਪਤਾ ਲੱਗ ਜਾਂਦਾ ਹੈ ਕਿ ਚੋਰੀ ਹੋ ਰਹੀ ਹੈ। ਤੇ ਫਿਰ ਉੱਥੇ ਜਿਹੜੇ ਬੈਠੇ ਅਫਸਰ ਨੇ, ਜਿਨ੍ਹਾਂ ਤੇ ਕੰਮ ਹੀ ਇਹ ਹੈ ਵੀ ਕਿਸੇ ਨੇ ਇੰਜੀਨੀਅਰਿੰਗ ਕੀਤੀ ਹੈ, ਕੋਈ ਸਿਵਲ ਇੰਜੀਨੀਅਰ ਹੈ, ਕੋਈ ਇਲੈਕਟ੍ਰੀਕਲ ਇੰਜੀਨੀਅਰ ਹੈ, ਕੋਈ ਐਕਸੀਅਨ ਹੈ, ਕੋਈ ਐਸਡੀਓ ਹੈ ਤੇ ਕੋਈ ਐਸਈ ਹੈ, ਜੇਈ ਹੈ, ਤੇ ਉਹਨਾਂ ਦੀ ਨਜ਼ਰ ਇਹਨਾਂ ਕੰਮਾਂ ਤੇ ਕਿਉਂ ਨਹੀਂ ਪੈਂਦੀ? ਸਾਡੇ ਕੋਲ ਤਾਂ ਇਹ ਵੀ ਜਾਣਕਾਰੀ ਆਈ, ਜਦੋਂ ਐਸਟੀਮੇਟ ਬਣਦੇ ਨੇ ਨਾ ਕਿਸੇ ਵੀ ਕੰਮ ਦੇ, ਮੰਨ ਲਓ ਕਹਿੰਦੇ ਵੀ ਅਸੀਂ 50 ਕਰੋੜ ਦੇ ਕੰਮ ਕਰਵਾਉਣੇ ਨੇ ਤੇ ਉਹਦੀ ਜਿਹੜੀ ਅਸਲ ਕੀਮਤ ਹੁੰਦੀ ਹੈ ਨਾ, ਉਹ 5 ਕਰੋੜ ਵੀ ਨਹੀਂ ਹੁੰਦੀ। ਜਿਵੇਂ ਅਸੀਂ ਪਿਛਲੀ ਇੱਕ ਐਪੀਸੋਡ ਕੀਤਾ ਸੀ, ਸਾਬਕਾ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਿਹੜੇ ਦਮਨਦੀਪ ਸਿੰਘ ਸਨ, ਉਹਨਾਂ ਨੇ ਸਾਨੂੰ ਆਖਿਆ ਸੀਗਾ ਕਿ ਜਦੋਂ ਉਹ ਚੇਅਰਮੈਨ ਸੀ, ਉਹਨਾਂ ਕੋਲ ਇੱਕ 32-33 ਕਰੋੜ ਰੁਪਏ ਦੇ ਡਿਵੈਲਪਮੈਂਟ ਦਾ ਕੰਮ ਬਣ ਕੇ, ਪ੍ਰੋਜੈਕਟ ਬਣਾ ਕੇ ਦੇ ਦਿੱਤਾ ਗਿਆ ਤੇ ਕਹਿੰਦੇ ਜਦੋਂ ਮੈਂ ਉਹਨੂੰ ਖੰਗਾਲਿਆ ਤੇ ਇਹ ਲੱਗਾ ਕਿ 2-3 ਕਰੋੜ ਤੋਂ ਵੱਧ ਤੇ ਕੰਮ ਹੀ ਨਹੀਂ ਗਏ। ਮਤਲਬ ਇਹ ਸਾਰੇ ਦੇ ਸਾਰੇ ਜਿਹੜੇ ਰਲ ਕੇ ਹੈ ਇੱਕ ਪੂਰਾ ਸਿਸਟਮ ਚਲਾ ਰਹੇ ਨੇ ਤੇ ਸਰਕਾਰ ਦੀ ਨਜ਼ਰ, ਵਿਜੀਲੈਂਸ ਡਿਪਾਰਟਮੈਂਟ ਦੀ ਨਜ਼ਰ ਇਹਨਾਂ ਦੇ ਉੱਤੇ ਕਿਉਂ ਨਹੀਂ ਪੈਂਦੀ, ਇਹ ਬਹੁਤ ਵੱਡਾ ਸਵਾਲ ਹੈ। ਮੇਰੇ ਨਾਲ ਹੈ ਮੇਰੇ ਸਾਥੀ ਰਕੇਸ਼ ਸ਼ਰਮਾ। ਸ਼ਰਮਾ, ਨਮਸਕਾਰ।
ਨਮਸਕਾਰ ਭੰਡਾਰੀ ਸਾਹਿਬ।
ਸ਼ਰਮਾ ਜੀ, ਦੋ ਦੇਖੋ ਫਰਮਾਂ ਦੇ ਡਾਕੂਮੈਂਟਸ ਮੇਰੇ ਸਾਹਮਣੇ, ਜਿਵੇਂ ਅਸੀਂ ਦਰਸ਼ਕਾਂ ਨੂੰ ਦੱਸਿਆ ਸੀ ਤੇ ਅਸੀਂ ਕਿਉਂਕਿ 68 ਫਰਮਾਂ ਨੇ, ਇੱਕ ਇੱਕ ਕਰਕੇ, ਦੋ ਦੋ ਕਰਕੇ ਅਸੀਂ ਸਾਰੀਆਂ ਫਰਮਾਂ ਦੇ ਕੰਮ ਜਿਹੜੇ ਹੈ ਉਹ ਗਿਣਾਵਾਂਗੇ। ਹੁਣ ਦੇਖੋ ਰਕੇਸ਼ ਜੀ, ਦੋਵੇਂ ਜਿਹੜੀਆਂ ਫਰਮਾਂ, ਚਾਹੇ ਉਹ ਓਂਕਾਰ ਕੰਸਟਰਕਸ਼ਨ ਜਿਹੜੀ ਕੋਆਪਰੇਟਿਵ ਐਂਡ ਜਿਹੜੀ ਸੁਸਾਇਟੀ ਤੇ ਦੂਜੀ ਹੈਗੀ ਜੇ ਲਾਂਬਾ ਕੰਸਟਰਕਸ਼ਨ, ਇਹ ਦੋਵੇਂ ਜਿਹੜੇ ਹੈ ਇਹ ਕੈਟਾਗਰੀ ਦੇ ਜਿਹੜੇ ਕੰਟਰੈਕਟਰ ਨੇ, ਠੇਕੇਦਾਰ ਨੇ। ਤੇ ਜੇ ਇਹ ਕੰਟਰੈਕਟਰ ਦੀ ਅਸੀਂ ਗੱਲ ਕਰੀਏ ਤੇ ਜੋ ਸਾਡੇ ਕੋਲ ਪਰਫਾਰਮਾ ਹੈ, ਉਹਦੇ ਵਿੱਚ ਤੇ ਬਹੁਤ ਸਾਰੀ ਲੰਬੀ ਚੌੜੀ ਲਿਸਟ ਹੈ ਵੀ ਇਹਨਾਂ ਕੋਲ ਕੀ ਹੋਣਾ ਚਾਹੀਦਾ, ਇੰਜੀਨੀਅਰ ਹੋਣਾ ਚਾਹੀਦਾ, ESI number ਹੋਣਾ ਚਾਹੀਦਾ, PF ਹੋਣਾ ਚਾਹੀਦਾ। ਵੀ ਕਹਿੰਦੇ ਵੀ ਰੱਬ ਹੀ ਰਾਖਾ ਹੈ।
ਬਿਲਕੁਲ ਭੰਡਾਰੀ ਸਾਹਿਬ ਨੇ ਇੱਥੇ ਰਲ ਮਿਲ ਕੇ ਇੱਕ ਇੰਪਰੂਵਮੈਂਟ ਟਰੱਸਟ ਦੇ ਮਾਫੀਆ ਚੱਲਣ ਡਿਆ, ਜਿਹੜਾ ਸਰਕਾਰ ਨੂੰ ਲੁੱਟ ਰਿਹਾ, ਸਰਕਾਰ ਨੂੰ ਵਿੱਤੀ ਨੁਕਸਾਨ ਪਹੁੰਚਾ ਰਿਹਾ। ਪਤਾ ਨਹੀਂ ਸਰਕਾਰ ਕਿਉਂ ਨਹੀਂ ਜਾਗਣ ਡਈ, ਵਿਜੀਲੈਂਸ ਦੀ ਸਿੱਟ ਕਿਉਂ ਨਹੀਂ ਜਾਗਣ ਡਈ। ਵੇਖੋ, ਅਸੀਂ ਕਿੰਨੇ ਦਿਨਾਂ ਤੋਂ ਪਿਛਲੇ ਕਈ ਐਪੀਸੋਡ ਕਰਤੇ ਆ, ਜਿਹਦੇ ਵਿੱਚ ਇਹ ਵਿਖਾ ਰਹੇ ਕਿੱਦਾਂ 68 ਫਰਮਾਂ ਜਾਅਲੀ ਡਾਕੂਮੈਂਟ ਦੇ ਆਧਾਰ ਦੇ ਉੱਤੇ ਗੈਰ ਕਾਨੂੰਨੀ ਢੰਗ ਨਾਲ ਬਣਾਈਆਂ ਗਈਆਂ ਹਨ। ਕੁਝ ਪੁਰਾਣੀਆਂ ਫਰਮਾਂ ਨੂੰ ਅਪਗ੍ਰੇਡ ਕੀਤਾ ਗਿਆ, ਕਿਸੇ ਦੇ ਕੋਈ ਮਾਪਦੰਡ ਪੂਰੇ ਨਹੀਂ ਕਰਦੀਆਂ। ਅਸੀਂ ਬਾਰ-ਬਾਰ ਕੰਡੀਸ਼ਨਾਂ ਦੀ ਗੱਲ ਕਰਦੇ ਹਾਂ। ਉੱਥੇ ਹਰ ਠੇਕੇਦਾਰ ਨੂੰ ਠੇਕੇਦਾਰ ਬਣਨ ਲਈ ਬੈਂਕ ਗਰੰਟੀ ਯਾਨੀ ਸੋਲਵੈਂਸੀ ਸਰਟੀਫਿਕੇਟ ਦੇਣਾ ਲਾਜ਼ਮੀ ਹੁੰਦਾ ਹੈ। ਉਹ ਇਸ ਕਰਕੇ ਹੁੰਦਾ ਵੀ ਉਹਦੀ ਫਾਈਨੈਂਸ਼ੀਅਲ ਸਮਰੱਥਾ ਵੇਖੀ ਜਾਵੇ, ਪਤਾ ਚੱਲ ਸਕੇ ਵੀ ਉਹ ਜਿਹੜੇ ਕਰੋੜਾਂ ਦੇ ਕੰਮ ਲੈਣ ਡਿਆ, ਉਹਨੂੰ ਕਰਨ ਦੇ ਸਮਰੱਥ ਵੀ ਹੈਗਾ ਕਿ ਨਹੀਂ ਹੈਗਾ। ਬੈਂਕ ਗਰੰਟੀ ਲਈ ਕੋਈ ਨਹੀਂ ਜਾਂਦੀ। ਰਿਕਾਰਡ ਅਨੁਸਾਰ ਪਿਛਲੇ 4-5 ਸਾਲਾਂ ਤੋਂ ਇੰਪਰੂਵਮੈਂਟ ਟਰੱਸਟ ਵਿੱਚ ਜੋ ਵੀ ਠੇਕੇਦਾਰ ਕੰਮ ਕਰ ਰਹੇ ਨੇ, ਕੋਈ ਵੀ ਮਾਪਦੰਡ ਪੂਰਾ ਨਹੀਂ, ਜ਼ਿਆਦਾਤਰ ਮਾਪਦੰਡ ਜਿਹੜੇ ਆ ਉਹਦੀ ਲਿਸਟ ਦੇ ਵਿੱਚੋਂ ਪੂਰੇ ਕਰਦੇ ਹੀ ਨਹੀਂ।
ਫਿਰ ਕੀ ਜੀ?
ਕਿਸੇ ਕੋਈ ESI number ਨਹੀਂ ਜੇ, ਕਿਸੇ ਕੋਈ PF number ਨਹੀਂ ਜੇ। 9/22 FIR ਹੋਣ ਤੋਂ ਬਾਅਦ ਕਈ ਠੇਕੇਦਾਰਾਂ ਨੇ ਅਪਲਾਈ ਕੀਤਾ ਜੇ ਹੁਣ PF number.
ਫਿਰ ਇਹਨਾਂ ਦੇਖੋ, ਇੱਕ ਆਰਗੇਨਾਈਜ਼ਡ ਤਰੀਕੇ ਨਾਲ ਕੰਮ, ਦੇਖੋ ਇਹ ਕ੍ਰਾਈਮ ਹੋ ਰਿਹਾ ਹੈ। ਵੀ ਸਰਕਾਰ ਨੂੰ, ਉੱਤੇ ਬੈਠੇ ਸਰਕਾਰਾਂ ਨੂੰ ਪਤਾ ਨਹੀਂ। ਵੈਸੇ ਤੇ ਸਾਡੇ ਬਹੁਤ ਸਾਰੇ ਜਿਹੜੇ ਕੈਂਡੀਡੇਟ ਹੁੰਦੇ ਨੇ, ਅਸੀਂ ਕਈ ਵਾਰੀ ਗੱਲ ਕੀਤੀ ਹੈ ਵੀ ਉਹਨਾਂ ਦੀ ਕੋਈ ਟ੍ਰੇਨਿੰਗ ਤਾਂ ਹੁੰਦੀ ਨਹੀਂ, ਕੋਈ ਮੰਤਰੀ ਬਣ ਜਾਂਦਾ, ਕੋਈ MLA ਬਣ ਜਾਂਦਾ। ਹੁਣ ਅੱਜ ਜੇ ਅਸੀਂ ਲੋਕ ਸਭਾ ਦੀ ਗੱਲ ਕਰੀਏ ਤੇ ਬਹੁਤ ਸਾਰੀਆਂ ਥਾਵਾਂ ਤੇ ਕੋਈ ਪੰਜਵੀਂ ਪਾਸ ਹੈ, ਕੋਈ 10ਵੀਂ ਫੇਲ ਹੈ, ਕੋਈ 12ਵੀਂ ਫੇਲ ਹੈ, ਤੇ ਇਹਨਾਂ ਨੂੰ ਪਤਾ ਕਿੱਥਾਂ ਲੱਗਣ ਦੇਣਗੇ ਅਫਸਰ, ਜਿਨ੍ਹਾਂ ਦਾ ਕੰਮ ਹੈ, ਜਿਹੜੇ ਪੈਸੇ ਇਸ ਕੰਮ ਦੇ ਲੈਂਦੇ ਨੇ ਵੀ ਸਰਕਾਰ ਨੂੰ ਨੁਕਸਾਨ ਨਾ ਹੋਵੇ। ਪਰ ਇੱਥੇ ਤੇ ਕਹਿੰਦੇ ਵੀ ਕੋਈ ਸਪੈਸੀਫਿਕੇਸ਼ਨ ਨਹੀਂ ਰਕੇਸ਼ ਜੀ ਕਿਸੇ ਦੀ।
ਭੰਡਾਰੀ ਸਾਹਿਬ, ਅਸੀਂ ਤੇ Dee4UNews ਰਾਹੀਂ, ਚੈਨਲ ਰਾਹੀਂ ਆਪਣੇ ਸਰੋਤਿਆਂ ਨੂੰ ਦੱਸਾਂਗੇ ਕਿ ਉਹ ਠੇਕੇਦਾਰ ਹੀ ਨਹੀਂ, ਕੋਈ ਮਨਿਆਰੀ ਵਾਲਾ, ਕੋਈ ਰੋਟੀਆਂ ਪਕਾਉਣ ਵਾਲਾ, ਤੁਹਾਨੂੰ ਮੈਂ ਕਿਹਾ ਨਾਨ ਸਪੈਸ਼ਲਿਸਟ ਆ, ਉਹ ਵੀ ਠੇਕੇਦਾਰ ਬਣਾਤਾ। ਕੋਈ ਪਰੌਂਠਾ ਆਂਦੇ ਬੜਾ ਵਧੀਆ ਲਾਉਂਦਾ, ਉਹਨੂੰ ਵੀ ਠੇਕੇਦਾਰ ਬਣਾਤਾ। ਇਹ ਸਾਰੇ ਰਲ ਮਿਲ ਕੇ ਸਰਕਾਰ ਨੂੰ ਵਿੱਤੀ ਨੁਕਸਾਨ ਪਹੁੰਚਾ ਰਹੇ ਆ। ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਠੇਕੇਦਾਰਾਂ ਬੈਂਕ ਗਰੰਟੀਆਂ ਦੇਣੀਆਂ ਕਿੱਥੋਂ ਆ? ਕਿ ਜਦੋਂ ਕੰਮ ਕਰਦੇ ਪੈਸੇ ਐਡਵਾਂਸ ਲੈ ਲੈਂਦੇ ਟਰਸਟ ਕੋਲੋਂ, ਉਹਦੇ ਨਾਲ ਥੋੜਾ ਨਾਲ ਕਮਿਸ਼ਨ ਦੇ ਦਿੰਦੇ ਆ ਤੇ ਨਾਲੇ ਥੋੜਾ ਬਹੁਤਾ ਆਪਣਾ ਰੋਟੀ ਰੋਟੀ ਦਾ ਕੰਮ ਚਲਾਉਣ ਲੱਗ ਪੈਂਦੇ ਆ। Dee4NEws ਰਾਹੀਂ ਜਨਤਾ ਨੂੰ ਇਹ ਵੀ ਦੱਸਦੇ ਆ ਕਿਸ ਤਰ੍ਹਾਂ ਇਹਨਾਂ ਲੋਕ ਕੰਮ ਕਰ ਰਹੇ ਆ। ਤੇ ਸਾਨੂੰ ਸਾਡੇ ਸੂਤਰਾਂ ਤੋਂ ਪਤਾ ਲੱਗਾ ਜਿੱਥੇ ਦਾ ਠੇਕੇਦਾਰੀ ਫਰਮਾਂ ਦੇ ਆਂਦੇ ਵੀ ਜਿਹੜੇ ਆ ਬੰਦੇ ਨਾ ਐਸਟੀਮੇਟ, ਜਿੱਦਾਂ ਦੀ ਦੱਸਿਆ 1 ਰੁਪਈਏ ਚੀਜ਼ ਦਾ ਪਹਿਲਾਂ ਹੀ 15-20 ਰੁਪਈਏ ਰੇਟ ਲਾਤਾ ਜਾਂਦਾ। ਆਂਦੇ ਵੀ ਦੋ ਬੰਦੇ ਆ ਉਹਦੇ ਟਰਸਟ 'ਚ, ਇੱਕ ਜੇਈ ਆ ਜਿਹਦਾ ਜੇ ਤੋਂ ਨਾਂ ਸ਼ੁਰੂ ਹੁੰਦਾ ਤੇ ਇੱਕ ਐਸਡੀਓ ਆ ਜਿਹਦਾ ਐਚ ਤੋਂ ਨਾਂ ਸ਼ੁਰੂ ਹੁੰਦਾ। ਤੇ ਇਹ ਇਹਨੇ ਮਾਹਰ ਹੈਗੇ ਆ ਐਸਟੀਮੇਟ ਬਣਾਉਣ ਤੇ, ਜਿਹੜਾ ਐਸਟੀਮੇਟ ਬਣਾਉਂਦੇ ਆ ਨਾ, ਉਹ 'ਚ ਵਾਧਾ ਕਰ ਦਿੰਦੇ ਆ।
ਸਰ ਕੇ ਜੀ, ਦੇਖੋ, ਫਿਰ ਸਵਾਲ ਤੇ ਆ ਗਿਆ ਨਾ ਜੀ, ਆਡਿਟ ਡਿਪਾਰਟਮੈਂਟ ਕੀ ਕਰ ਰਿਹਾ ਹੈ? ਇਹਨਾਂ ਦੇ ਐਸਟੀਮੇਟ ਬਣਾਇਆ ਨੂੰ ਚੈੱਕ ਕੌਣ ਕਰਦਾ? ਇਹ ਬਹੁਤ ਵੱਡਾ ਸਵਾਲ ਹੈ। ਸਾਡੇ ਕੋਲ ਜਿਹੜੀ ਜਾਣਕਾਰੀ ਕੇ ਜੀ ਹੋਰ ਵੀ ਪਹੁੰਚੀ ਹੈ ਨਾ ਜੀ, ਸੀਸੀ ਫਲੋਰਿੰਗ ਤੋੜ ਕੇ ਟੈਲਾਂ ਲਾ ਦਿੰਦੇ ਆ, ਟੈਲਾਂ ਪੁੱਟ ਕੇ ਸੀਸੀ ਫਲੋਰਿੰਗ ਬਣਾ ਦਿੰਦੇ ਆ। ਤੇ ਇਹ ਕਿਹਨੂੰ ਪੁੱਛ ਕੇ?
ਬਿਲਕੁਲ ਤੁਹਾਡੀ ਗੱਲ ਠੀਕ ਆ। ਚੰਗੀ ਭਲੀ ਵਾਰਡ ਨੰਬਰ 19 ਪੁਰਾਣੀ ਸੀ, ਉਹਦੇ ਵਿੱਚ ਬੜੀ ਸੋਹਣੀ, ਸਾਡੇ ਅਸੀਂ ਰਹਿੰਦੇ ਰਾਮਨਗਰ ਦੇ ਵਿੱਚ, ਬੜੀਆਂ ਸੋਹਣੀਆਂ ਸੀਸੀ ਫਲੋਰਿੰਗ ਟਾਈਲਾਂ ਸੁਭਾਸ਼ ਮਿਹਰ ਦੇ ਵੇਲੇ ਦੀਆਂ ਬਣੀਆਂ, ਅਜੇ ਤੱਕ ਨਹੀਂ ਟੁੱਟੀਆਂ। ਇਹਨਾਂ ਹੁਣ ਕੀ ਕੀਤਾ, ਚੰਗੀਆਂ ਭਲੀਆਂ ਗਲੀਆਂ ਤੋੜ ਕੇ ਤੇ ਟਾਈਲਾਂ ਲਾਤੀਆਂ।
ਕੇ ਜੀ, ਇਹ ਵੀ ਸਾਨੂੰ ਪਤਾ ਲੱਗਿਆ ਵੀ ਜਿਹੜਾ
ਇਹ ਮੈਂ ਲਾਦਾ ਵੀ ਇਹਨਾਂ ਵੀ ਜੋਸ਼ੀ ਸਾਹਿਬ ਵਾਲਾ ਮਾਡਲ ਬਣਾ ਲਿਆ, ਉਹਨੇ ਮੈਂ ਯੂਰਪ ਚ ਵੇਖ ਕੇ ਆਇਆ ਵੀ ਟਾਈਲਾਂ ਟਾਈਲਾਂ ਚੱਲਦੀਆਂ ਉੱਥੇ।
ਨਹੀਂ ਕੇ ਜੀ, ਤੁਸੀਂ ਸਵਾਲ ਇਹ ਹੈ ਵੀ ਸਾਨੂੰ ਜੋ ਪਤਾ ਲੱਗਿਆ, ਕਹਿੰਦੇ ਆਪਣੇ ਮਨਪਸੰਦ ਦੇ ਟੈਂਡਰ ਲਵਾਉਂਦੇ ਵੀ ਇੰਨੇ ਪਾਵਰਫੁਲ ਨੇ ਠੇਕੇਦਾਰ।
ਇਹ ਠੇਕ ਵੇਂਹਦੇ ਆ ਕਿਹੜਾ ਬਾਗ ਬੜਾ ਵਧੀਆ ਬਣਿਆ ਸੋਹਣਾ, ਉਹਦਾ ਜਾ ਕੇ ਟੈਂਡਰ ਕਢਾ ਲੈਂਦੇ ਆ ਵੀ ਉੱਥੇ ਪੈਸਾ ਤਾਂ ਲੱਗਣਾ ਕੋਈ ਨਹੀਂ, ਮਾੜੀ ਮੋਟੀ ਟਿਪ ਟੱਪ ਕੀਤੀ, ਮਾਲ ਰਲ ਮਿਲ ਕੇ ਖਾਦਾ ਤੇ ਕਰਕੇ।
ਫਿਰ ਇੱਥੋਂ ਤੇ ਇਹ ਸਾਬਤ ਹੋ ਗਿਆ ਨਾ ਵੀ ਉਹਨਾਂ ਦੇ ਸਾਨੂੰ ਨਾ ਅੰਗਰੇਜ਼ ਲੁੱਟ ਗਏ, ਨਾ ਮੁਗਲ ਲੁੱਟ ਗਏ, ਜਿੰਨਾ ਇਹ ਲੁੱਟੀ ਜਾ ਰਹੇ ਨੇ ਸਿਰਫ ਇੰਪਰੂਵਮੈਂਟ ਟਰਸਟ ਵਾਲੇ।
ਆ। ਕਿਉਂ ਨਹੀਂ ਵਿਜੀਲੈਂਸ ਜਾਗਣ ਡਈ? ਕਿਉਂ ਨਹੀਂ ਸਰਦਾਰ ਭਗਵੰਤ ਸਿੰਘ ਮਾਨ ਜਾਗਣ ਡੇ? ਕਿਉਂ ਨਹੀਂ ਲੋਕਲ ਬੋਡੀ ਮਿਨਿਸਟਰ ਜਾਗਣ ਡੇ? ਸੈਕਟਰੀ ਏਡੇ ਵਧੀਆ ਸਟ੍ਰਿਕਟ ਬੰਦੇ ਆ ਜੋਈ ਸ਼ਰਮਾ ਜੀ, ਕਿਉਂ ਨਹੀਂ ਉਹ ਵੀ ਜਾਗਣ ਡੇ? ਕੀ ਕੀ ਕਰਨ ਡੇ ਆ?
ਇਲੈਕਸ਼ਨਾਂ 'ਚ ਬਿਜ਼ੀ ਹੈ ਜੀ ਸਰਕਾਰ, ਬਿਜ਼ੀ ਇਲੈਕਸ਼ਨਾਂ
ਤੇ ਸੀਏ ਸਾਹਿਬ ਦਾ ਤੇ ਇਹਨਾਂ ਦੇ ਮਿਹਰ ਭਰਿਆ ਹੱਥ ਹੈਗਾ, ਉਹਨਾਂ ਨਹੀਂ ਕਰਨਾ ਇਹਨਾਂ ਤੇ ਕੁਛ। ਉਹਨਾਂ ਨੂੰ ਲਾ ਲਿਆ ਨਾ ਵੀ ਇੱਥੋਂ ਗਏ ਆ, ਉਹ ਕਹਿੰਦੇ ਨਹੀਂ ਯਾਰ, ਆ ਮੇਰੇ ਬੱਚੇ ਬੱਚੇ ਬਲੂੰਗੜੇ ਆ ਮੇਰੇ, ਇਹਨਾਂ ਨੂੰ ਕੀ ਕਹਿਣਾ ਕੋਈ ਸਾਂਬਾ ਵਾ, ਕੋਈ ਕਾਲੀਆ ਵਾ, ਕੋਈ ਕੋਈ ਆ, ਉਸ ਕਰਕੇ ਇਹਨਾਂ ਨੂੰ ਕਹਿੰਦੇ ਕੁਛ ਨਹੀਂ। ਉਹਦੀ ਗੱਲ ਕੀਤੀ ਓਂਕਾਰ ਕੋਆਪਰੇਟਿਵ ਸੁਸਾਇਟੀ ਦੀ, A class society ਜੇ ਜੀ ਇਹ। ਮਾਲਕ ਜਿਹਨਾਂ ਸੱਜਣ ਭੱਲਾ, ਇਹ ਉਹ ਜਿਨ੍ਹਾਂ ਨੂੰ ਕਮਿਊਨਿਟੀ ਹਾਲ ਦਿੱਤਾ ਗਿਆ ਹੈ।
ਅੱਛਾ, ਤੇ ਮੇਰੀ ਜਾਣਕਾਰੀ 'ਚ ਨਹੀਂ ਹੈ।
ਰਣਜੀਤ ਐਵਨਿਊ ਜੋ ਮੈਨੂੰ ਸੋਰਸਾਂ ਮੇਰੇ ਨੇ ਦੱਸਿਆ। ਵੇਖੋ, ਇਹਨਾਂ ਨੂੰ ਕੰਮ ਮਿਲੇ ਇੰਟਰਲੋਕਿੰਗ ਟਾਈਲ ਲਾਉਣ ਦਾ ਵਾਰਡ ਨੰਬਰ 26 ਚ 14 ਲੱਖ ਤੇ 2000 ਦਾ। ਵਾਰਡ ਨੰਬਰ 27 ਚ ਵੀ ਇਹਨਾਂ ਨੇ ਇਹ ਇੰਟਰਲੋਕਿੰਗ ਦਾ ਕੰਮ ਕੀਤਾ 33 ਲੱਖ 72 ਹਜ਼ਾਰ ਦਾ। ਵਾਰਡ ਨੰਬਰ 61 ਚ ਇਹਨਾਂ ਨੇ ਇਹ ਕੰਮ ਕੀਤਾ 29 ਲੱਖ 1 ਹਜ਼ਾਰ ਦਾ। 23 ਚ ਕੀਤਾ 41 ਲੱਖ 96 ਹਜ਼ਾਰ ਦਾ। 3.55 ਲੈਸ ਹੀ ਆ ਜਿਹੜਾ 23 ਚ ਵਾਰਡ ਮਿਲਿਆ ਇਹਨਾਂ ਨੂੰ।
ਅਰ ਕੇ ਜੀ, ਉਹਦੇ 'ਚ ਦੇਖੋ, ਮੈਂ ਫਿਰ ਦਰਸ਼ਕਾਂ ਨੂੰ ਵੀ ਦੱਸ ਦਿਆਂ ਵੀ ਇਹਨਾਂ ਨੇ ਦੋ ਕੰਮ ਭਰੇ, ਇੱਕ 43 ਲੱਖ, 43 ਲੱਖ 50 ਹਜ਼ਾਰ ਦਾ, ਉਹ ਵੀ ਇਹਨਾਂ ਨੇ ਭਰਿਆ 3.55% ਲੈਸ ਤੇ।
ਫਿਰ 42 ਲੱਖ ਦਾ, ਉਹ 3.65% ਲੈਸ ਤੇ, ਸੇਮ ਇੰਟਰਲੋਕਿੰਗ ਟਾਈਲਾਂ ਹੈ, ਉਹ ਭਰਿਆ 29.55% ਲੈਸ ਤੇ। ਫਿਰ ਕਹਿੰਦੇ ਵੀ ਟਾਈਲਾਂ ਇੰਟਰਲੋਕਿੰਗ ਉਹੀ 40 ਲੱਖ ਦਾ ਕੰਮ, ਉਹ ਲੈਸ ਭਰਦੇ ਨੇ 30% ਤੇ। ਵੀ ਮੈਨੂੰ ਤੇ ਇਹ ਨਹੀਂ ਸਮਝ ਆ ਰਹੀ। ਚਲੋ ਰਕੇਸ਼ ਜੀ, ਇਸ ਬਾਰੇ ਕਹਿੰਦੇ ਪਹਿਲੇ ਅਸੀਂ ਓਂਕਾਰ ਹੋਣਾ ਨਾਲ ਗੱਲ ਕਰ ਲਈਏ, ਇਹਨਾਂ ਨੂੰ ਪੁੱਛੀਏ ਵੀ ਓਂਕਾਰ ਜੀ ਵੀ ਕੀ ਓਂਕਾਰ ਵਾਲੇ ਜਿਹੜੇ ਨੇ ਸਚਿਨ ਭੱਲਾ ਸਾਹਿਬ, ਵੀ ਭੱਲਾ ਸਾਹਿਬ ਇਹ ਕੀ ਵੇਰੀਏਸ਼ਨ ਹੈ, ਵੀ ਕੀ ਕਿਤੇ ਉਹਦੇ ਚ ਜਿਹੜੀ ਬਾਹਰ ਆਪਾਂ ਟਾਇਲ ਦੇ ਕੋਈ ਤਾਰਾਂ ਤੂਰਾਂ ਲਾਉਂਦੇ, ਕੋਈ ਸੋਨਾ ਲਾ ਦਿੰਦੇ ਉਹਦੇ ਵਿੱਚ, ਇਸ ਕਰਕੇ ਤੁਸੀਂ ਕਿਤੇ ਜਿੱਥੇ 3.5 55% ਭੇਜਿਆ ਉੱਥੇ ਲੋਹਾ ਲਾਇਆ, ਤੇ ਜਿੱਥੇ ਤੇ 30% ਹੈ ਉੱਥੇ ਕੀ ਲਾਇਆ ਜੇ?
ਬਿਲਕੁਲ ਕਰੋ। ਸਚਿਨ ਭੱਲਾ ਜੀ।
ਚਲੋ ਚਲੋ ਅਸੀਂ ਗੱਲ ਕਰਾਂਗੇ ਹੁਣ ਸਚਿਨ ਭੱਲਾ ਜਿਹੜੇ ਕਿ ਓਂਕਾਰ ਕੋਆਪਰੇਟਿਵ ਸੁਸਾਇਟੀ ਚਲਾ ਰਹੇ ਨੇ।
ਉੱਥੇ ਰੇਤਾ ਦੀ ਟਾਈਲਾਂ ਲਾਤੀਆਂ ਹੋਣਗੀਆਂ।
ਭੱਲਾ ਸਾਹਿਬ, ਇਹ ਓਂਕਾਰ ਕੋਆਪਰੇਟਿਵ ਸੁਸਾਇਟੀ ਤੁਹਾਡੀ ਹੈ?
ਹਾਂਜੀ ਸਰ।
ਕਦੋਂ ਤੋਂ ਤੁਸੀਂ ਕਰ ਰਹੇ ਹੋ ਠੇਕੇਦਾਰੀ ਇੰਪਰੂਵਮੈਂਟ ਟਰੱਸਟ ਦੇ ਵਿੱਚ?
ਸਰ, ਮੈਂ ਇੰਪਰੂਵਮੈਂਟ ਟਰੱਸਟ ਕਰ ਮੈਂ 1998 ਠੇਕੇਦਾਰੀ ਕਰ ਰਿਹਾ ਜੀ।
1998 ਤੋਂ ਕਰ ਰਹੇ ਹੋ ਤੁਸੀਂ।
ਮੈਂ ਖੁਦ ਕਰ ਰਿਹਾ।
ਕਿਹੜੀ ਕੈਟਾਗਰੀ 'ਚੋਂ ਤੁਸੀਂ?
ਹਾਂਜੀ।
ਕਿਹੜੀ ਕੈਟਾਗਰੀ 'ਚ ਰਜਿਸਟਰਡ ਹੋ?
ਸਰ, ਵੱਖਰੀ ਵੱਖਰੀ ਕੈਟਾਗਰੀਆਂ 'ਚ ਸਰ ਹੈਗੀਆਂ ਜੀ। ਜਦੋਂ ਸ਼ੁਰੂ ਕੀਤੀ ਸੀ ਉਦੋਂ ਸੀ ਸੀ, ਉਸ ਤੋਂ ਬਾਅਦ ਫਿਰ ਵੱਧਦੀ ਗਈ ਸਰ।
ਨਹੀਂ ਨਹੀਂ, ਹੁਣ ਤੁਸੀਂ ਕਿਹੜੀ ਕੈਟਾਗਰੀ 'ਚ ਹੋ?
1998 ਦਾ ਮੈਂ ਕੰਮ ਕਰਦਾ ਪਿਆ ਜੀ। ਹੁਣ ਤੇ ਸਰ A class ਸੀ।
A class 'ਚ ਹੋ ਤੁਸੀਂ।
ਮੈਨੂੰ 22 ਸਾਲ ਹੋ ਗਏ ਸਰ ਕੰਮ ਕਰਦੇ ਜੀ।
22 ਸਾਲ ਤੋਂ ਕੰਮ ਕਰ ਰਹੇ ਹੋ।
ਸਾਡਾ ਸਰ ਪੁਸ਼ਤੈਨੀ ਕੰਮ ਹੈ ਜੀ। ਮੇਰੇ ਫਾਦਰ ਸਾਹਿਬ, ਮੇਰੇ ਗ੍ਰੈਂਡਫਾਦਰ ਸਾਹਿਬ ਸਾਰੇ ਇਹੀ ਕੰਮ ਕਰਦੇ।
ਓਕੇ, ਠੀਕ ਹੈ। ਅੱਛਾ ਭੱਲਾ ਸਾਹਿਬ, ਫਿਰ ਤੇ ਬਿਲਕੁਲ ਤੁਹਾਨੂੰ ਤੇ ਨੋਰਮਸ ਪਤਾ ਹੋਣੀ ਹੈ ਜੀ, ਤੁਹਾਡੇ ਕੋਲ ESI number, PF number ਸਾਰਾ ਕੁਝ ਹੋਣਾ ਜੀ ਫਿਰ ਤੇ।
ਹਾਂਜੀ।
ਤੇ ਕਦੋਂ ਦੇ ਲਏ ਸਰ ਤੁਸੀਂ ESI ਤੇ PF number?
Sir, ਇਹ ਤੇ ਸਰ ਉਹ ਹੁਣ ਅਪਲਾਈ ਕੀਤੇ ਹੈ ਜੀ, ਪਹਿਲੇ ਤੇ ਨਹੀਂ ਲੋੜ ਹੈਗੀ ਇਹ ਚੀਜ਼ਾਂ ਦੀ।
ਅੱਛਾ, ਹੁਣੇ ਅਪਲਾਈ ਕੀਤੇ ਜੀ।
ਪਹਿਲੇ ਨਹੀਂ ਸੀ ਮੰਗਦੇ ਸਰ EPF।
ਇਹ ਕਦੋਂ ਅਪਲਾਈ ਕੀਤੇ ਸਰ ਤੁਸੀਂ?
ਹੁਣ ਸਰ ਫਿਲਹਾਲ ਤੇ ਸਾਡੇ ਕੰਮ ਕੁਮ ਫਿਲਹਾਲ ਬੰਦ ਹੀ ਹੈ ਜੀ।
FIR ਹਾਂਜੀ।
ਸਰ, ਹੁਣ ਸਾਡੇ ਫਿਲਹਾਲ ਕੰਮ ਕੁਮ ਬੰਦ ਹੈ ਸਰ ਅਜੇ।
ਨਹੀਂ ਸਰ, ਮੈਂ ਤੁਹਾਡੇ ਕੋਲ ਨੰਬਰ ਹੈ ਜਾਂ ਨਹੀਂ, ਮੈਨੂੰ ਪਹਿਲੇ ਇਹਦਾ ਜਵਾਬ ਦਿਓ।
ਸਰ, ਨੰਬਰ ਫਿਲਹਾਲ ਨਹੀਂ ਨੰਬਰ ਹੈਗਾ ਸਾਨੂੰ, ਐਸੇ ਕਰਕੇ ਸਾਨੂੰ ਟੈਂਡਰ ਨਹੀਂ ਮਿਲ ਰਹੇ ਜੀ ਫਿਲਹਾਲ ਹੁਣ।
ਨਹੀਂ, ਅੱਛਾ, ਨੰਬਰ ਨਹੀਂ ਹੈਗਾ ਤੁਹਾਡਾ। ਅੱਛਾ ਓਂਕਾਰ ਜੀ, ਮੇਰੇ ਕੋਲ ਨਾ ਤੁਹਾਡੇ ਕੋਲ ਕੁਛ ਕੰਮਾਂ ਦੀ ਲਿਸਟ ਆਈ ਹੈ।
ਜੀ। ਹਾਂਜੀ।
ਤੁਸੀਂ ਨਾ ਉਹੀ ਹੀ ਕੰਮ ਜਿਹੜੇ ਹੈ ਉਹ ਤੁਸੀਂ ਵਾਰਡ ਨੰਬਰ 23, ਤੁਹਾਨੂੰ ਐਗਜ਼ਾਮਪਲ ਦੇ ਦਿੰਦਾ, ਉੱਥੇ ਤੁਸੀਂ ਇੱਕ ਕੰਮ ਕੀਤਾ ਜੀ 3.55% ਲੈਸ ਤੇ, ਤੇ ਇੱਕ ਕੀਤਾ 3.65% ਲੈਸ ਤੇ।
ਜੀ।
ਸੇਮ ਨੇਚਰ ਆਫ ਵਰਕ ਆ, ਤੁਸੀਂ ਕਿਤੇ ਹੋਰ ਕਰ ਰਹੇ ਹੋ ਤੇ ਉਹ ਉੱਥੇ ਤੁਸੀਂ 30% ਲੈਸ ਤੇ ਕੰਮ ਕਰ ਰਹੇ ਹੋ।
ਠੀਕ ਹੈ ਜੀ।
ਇਹ ਇੰਨੀ ਵੇਰੀਏਸ਼ਨ ਕਿਉਂ ਆ ਰਹੀ ਹੈ ਜੀ, ਮੈਨੂੰ ਸਮਝ ਨਹੀਂ ਪਾ ਰਿਹਾ ਮੈਂ।
ਠੀਕ। ਸਰ, ਉਹ ਟੈਂਡਰਾਂ ਦਾ ਸਰ ਹੈ ਜੀ, ਟੈਂਡਰ ਪਾ ਦਈਦੇ ਸਰ, ਪੰਜ ਸੱਤ ਟੈਂਡਰ ਪਾ ਦਈਏ, ਕੋਈ ਘੱਟ ਰੇਟ ਤੇ ਪਾ ਦਈਏ, ਕੋਈ ਵੱਧ ਤੇ ਪਾ ਦਈਏ। ਜਿਹੜਾ ਮਿਲ ਗਿਆ ਸਰ ਉਹ ਲੈ ਲਈਦਾ, ਉਹ ਸਾਨੂੰ ਮਿਲ ਜਾਂਦਾ ਡਿਪਾਰਟਮੈਂਟ ਵੱਲੋਂ ਜੀ।
ਨਹੀਂ, ਤੁਸੀਂ ਮੇਰਾ ਸਿੰਪਲ ਆ ਸਰ, ਸਵਾਲ ਮੇਰਾ ਸਿੰਪਲ ਹੈ ਵੀ ਸੇਮ ਨੇਚਰ ਆਫ ਵਰਕ ਹੈ, ਤੁਸੀਂ ਟਾਈਲਾਂ ਲਾਈਆਂ ਉਸ ਵਾਰਡ ਦੇ ਵਿੱਚ ਵੀ ਇੰਟਰਲੋਕਿੰਗ ਟਾਈਲਾਂ, ਜਿੱਥੇ ਤੁਸੀਂ 3% ਲੈਸ ਭਰਿਆ, 3.5%, 55%, ਤੇ ਜਿੱਥੇ ਤੁਸੀਂ ਭਰਿਆ ਜੀ 30% ਲੈਸ, ਉੱਥੇ ਵੀ ਤੁਸੀਂ ਸੇਮ ਲਾਇਆ ਜੀ।
ਹਾਂਜੀ। ਜੀ। ਜੀ। ਜੀ।
ਉਹ ਮੈਂ ਇਹ ਪੁੱਛ ਰਿਹਾ ਜੀ, ਇਹ ਇੰਨਾ ਵੇਰੀਏਸ਼ਨ ਕਿਉਂ ਹੈ ਜੀ?
ਸਰ, ਮੈਂ ਉਹੀ ਬੇਨਤੀ ਕੀਤੀ ਨਾ ਜੀ ਸਰ, ਅਸੀਂ ਕੰਮ ਪਾਈਦੇ ਆ, ਇੱਕ ਕੰਮ ਨਹੀਂ ਪਾਈਦਾ ਸਰ, ਚਾਰ ਪੰਜ ਕੰਮ ਪਾਈਦੇ ਆ ਤੇ ਜਿਹਦੇ ਵਿੱਚੋਂ ਸਰ ਅਸੀਂ ਕੁਝ ਕੰਮ ਵੱਧ ਰੇਟ ਤੇ ਪਾਈਦੇ, ਕੁਝ ਕੰਮ ਘੱਟ ਰੇਟ ਤੇ ਪਾਈਦੇ। ਜੇ ਘੱਟ ਰੇਟ ਵਾਲਾ ਮਿਲ ਗਿਆ ਤੇ ਠੀਕ ਹੈ, ਨਹੀਂ ਮਿਲਿਆ ਸਰ ਤਾਂ ਵੀ ਠੀਕ ਹੈ।
ਅੱਛਾ, ਚਲੋ ਠੀਕ ਹੈ। ਤੇ ਅੱਛਾ, ਮੇਰੀ ਜਾਣਕਾਰੀ ਦੇ ਮੁਤਾਬਿਕ ਤੁਸੀਂ ਇੱਕੋ ਸਾਲ ਦੇ ਵਿੱਚ ਨਾ 4 ਕਰੋੜ ਤੇ 21 ਲੱਖ ਰੁਪਏ ਦੇ ਕੰਮ ਕੀਤੇ ਹੈ ਜਿਹੜੇ ਤੁਸੀਂ ਲਏ ਹੈ। ਚਲੋ, ਤੁਹਾਡੇ ਕੋਲ 19 20 ਤੇ 20 21 ਦੇ ਵਿੱਚ।
ਇੱਕ ਸਾਲ ਚ? ਸਰ, ਉਹ ਤਾਂ ਮੈਂ ਤੁਹਾਨੂੰ ਦੱਸਿਆ, ਮੇਰਾ ਤਾਂ ਸਰ ਪੁਰਾਣਾ ਹੀ ਕੰਮ ਹੈ, ਮੈਂ ਕਿਹੜਾ ਸਰ ਨਵਾਂ ਕੰਮ ਕਰਨ ਲੱਗਾ ਜੀ।
ਓਕੇ, ਠੀਕ ਹੈ, ਠੀਕ ਹੈ, ਠੀਕ ਹੈ। ਭੱਲਾ ਸਾਹਿਬ, ਭੱਲਾ ਸਾਹਿਬ, ਇੰਜੀਨੀਅਰ ਕਿੰਨੇ ਰੱਖੇ ਤੁਸੀਂ ਜੀ?
ਮੇਰਾ 22 ਸਾਲ ਸਰ ਮੈਨੂੰ ਹੋ ਗਏ ਜੀ।
ਕਿਉਂਕਿ ਇੱਕ ਕੈਟਾਗਰੀ ਨੂੰ ਤੇ ਇੰਜੀਨੀਅਰ ਵੀ ਰੱਖਣੇ ਪੈਂਦੇ ਜੀ।
ਜੀ, ਇੱਕ ਬੰਦਾ ਹੈਗਾ ਜੀ।
ਇੱਕ ਇੰਜੀਨੀਅਰ ਹੈ ਤੁਹਾਡੇ ਕੋਲ?
ਜੀ।
ਤੇ ਬਾਕੀ ਸਟਾਫ ਹੋਰ ਕਿੰਨਾ ਜੀ ਤੁਹਾਡੇ ਕੋਲ?
ਜੀ ਸਰ, ਮੇਰੇ ਕੋਲ ਮਸ਼ੀਨਾਂ ਵੀ ਹੈਗੀਆਂ ਜੀ, ਸਟਾਫ ਦੇ 12-13 ਬੰਦੇ ਹੈਗੇ ਜੀ।
ਓਕੇ, ਹੈਗੇ ਜੀ ਤੁਹਾਡਾ।
ਜਿੰਨੀ ਲੋੜ ਦੇ ਮੁਤਾਬਿਕ ਸਰ, ਜਿੰਨੀ ਬੰਦੇ ਦੀ ਲੋੜ ਹੁੰਦੀ ਹੈ ਉਹ ਸਟਾਫ ਸਾਡੇ ਕੋਲ।
ਮਤਲਬ ਵਧਾ ਘਟਾ ਲੈਂਦੇ ਹੋ ਆਪਣੀ ਲੋੜ ਦੇ ਮੁਤਾਬਕ ਸਟਾਫ?
ਜੀ ਸਰ, ਕੰਮ ਦੇ ਹਿਸਾਬ ਨਾਲ ਜੀ। ਕੰਮ ਜਿੱਦਾਂ ਹੁਣ ਸਾਡੇ ਕੋਲ ਕੰਮ ਨਹੀਂ ਹੈਗਾ ਸਰ ਪਿਛਲੇ 3, 4, 6 ਮਹੀਨਿਆਂ ਤੋਂ, ਤੇ ਉਸੇ ਹਿਸਾਬ ਨਾਲ ਸਰ।
ਤੇ ਕੀ ਗੱਲ, ਕੰਮ ਮਿਲੇ ਨਹੀਂ ਜੀ? ਕੰਮ ਤਾਂ ਬਹੁਤ ਹੈ ਜੀ, ਇੰਪਰੂਵਮੈਂਟ ਟਰੱਸਟ ਤੇ ਸੋਨੇ ਦੀ ਖਾਨ ਹੈ ਜੀ, ਜਿੰਨਾ ਮਰਜ਼ੀ ਕੰਮ ਹੈ ਜੀ।
ਨਹੀਂ ਸਰ, ਫਿਲਹਾਲ ਨਹੀਂ ਸਰ, ਸਾਡੇ ਕੋਲ ਨਹੀਂ ਫਿਲਹਾਲ ਕੰਮ ਹੈਗਾ ਜੀ।
ਚਲੋ, ਠੀਕ ਹੈ ਜੀ, ਠੀਕ ਹੈ। ਤੁਹਾਡਾ ਧੰਨਵਾਦ ਜੀ ਸਚਿਨ ਭੱਲਾ ਜੀ ਸਾਡੇ ਨਾਲ ਗੱਲ ਕਰਨ।
ਠੀਕ ਹੈ, Thank you ਜੀ।
ਦਰਸ਼ਕਾਂ ਨੇ ਸੁਣ ਹੀ ਲਿਆ, ਓਂਕਾਰ ਕੋਆਪਰੇਟਿਵ ਦੇ ਜਿਹੜੇ ਸੰਚਾਲਕ ਨੇ ਸਚਿਨ ਭੱਲਾ ਸਾਹਿਬ, ਉਹ ਕਹਿੰਦੇ ਨੇ ਮੈਂ A category ਦੇ ਵਿੱਚ ਰਜਿਸਟਰਡ ਹਾਂ, ਕਿਉਂਕਿ ਪਿਛਲੇ ਕਹਿੰਦੇ 1998 ਤੋਂ ਮੈਂ ਕੰਮ ਕਰ ਰਿਹਾ, ਤੇ ਨਾ ਇਹਨਾਂ ਕੋਲ ਕਿਸੇ ਜੀ ESI number ਹੈ, ਨਾ PF number ਹੈ।
ਤੇ ਫਿਰ ਜਿਨ੍ਹਾਂ ਅਧਿਕਾਰੀਆਂ ਨੇ ਇਹਨਾਂ ਨੂੰ ਕੰਮ ਦਿੱਤੇ ਆ, ਉਹਨਾਂ ਤੇ ਕੇਸ ਰਜਿਸਟਰ ਤਾਂ ਹੋਣਾ ਚਾਹੀਦਾ ਨਾ। ਇਹ ਆ ਗਿਆ ਨਾ ਰਲ ਮਿਲ ਕੇ, ਮੈਂ ਤੁਹਾਨੂੰ ਕਿਹਾ ਵੀ ਮਿਲ ਕੇ ਮਾਫੀਆ ਕੰਮ ਕਰਨ ਡਿਆ।
ਜੀ।
ਇਹ ਗੱਲ ਮੇਰੀ ਸਾਬਤ ਹੋ ਗਈ। ਉਹਦੇ ਫਿਰ ਸਿੱਟ ਕੀ ਕਰਦੀ?
ਠੀਕ ਹੈ ਜੀ।
ਸਿੱਟ ਨੂੰ ਕੀ ਚੀਜ਼ ਹੋਰ ਚਾਹੀਦੀ ਆ? ਅਧਿਕਾਰੀਆਂ ਨੂੰ ਫੜ ਕੇ ਅੰਦਰ ਕਰੋ, ਨਾਲ ਇਹਨਾਂ ਨੂੰ ਕਰੋ ਜਿਹੜੇ ਰੂਲ ਨਹੀਂ ਪੂਰੇ ਕਰਦੇ।
ਠੀਕ ਹੈ ਜੀ।
ਕਿੰਨੇ ਇਹਨਾਂ ਦੀ ਫਰਮ ਰਜਿਸਟਰਡ ਕਰਕੇ C ਤੋਂ B ਕਰਤੀ, B ਤੋਂ A ਕਰਤੀ। ਨਾ ਇਹਨਾਂ ਕੋ ਆਂਦੇ ਵੀ ਮੇਰੇ ਕੋਲ ਪੱਕੇ ਮੁਲਾਜ਼ਮ ਆਂਦੇ, ਕੰਮ ਦੇ ਹਿਸਾਬ ਨਾਲ ਮੈਂ ਮੁਲਾਜ਼ਮ ਰੱਖਦਾ। ਨਾ ਜੇ ESI ਕਟਾਉਂਦੇ ਮੁਲਾਜ਼ਮਾਂ ਦਾ, ਨਾ PF ਕਟਾਉਂਦੇ।
ਨਹੀਂ ਕਿੰਨਾ ਨਹੀਂ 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 ਰਕੇਸ਼ ਜੀ, ਨੰਬਰ ਹੀ ਹੈ ਨਹੀਂ ਤੇ ਕਟਾਉਣੇ ਕਿੱਥੋਂ?
ਇਹ ਸ਼ੋਸ਼ਣ ਕਰਨ ਦੇ ਮੁਲਾਜ਼ਮਾਂ ਦਾ।
ਨਾ ESI number, ਨਾ PF ਨੰਬਰ।
ਫਿਰ ਉਹ ਸ਼ੋਸ਼ਣ ਹੀ ਕਰਨ ਦੇ ਆ ਨਾ, ਇਹਨਾਂ ਅਪਲਾਈ ਨਹੀਂ ਕੀਤਾ। ਇਹ ਰਲ ਮਿਲ ਕੇ ਮਾਫੀਆ ਚੱਲਣ ਡਿਆ।
ਇਹ ਜੀ, ਇਹ ਤੇ ਫਿਰ ਫੈਸਲਾ ਸਰਕਾਰਾਂ ਨੇ ਕਰਨਾ ਹੈ। ਅਸੀਂ ਤੇ 20 ਵਾਰ ਕਿਹਾ ਵੀ ਜਿਹੜੇ ਵੀ ਸਰਕਾਰ ਦੇ ਵਿੱਚ ਜਾਂ ਮੰਤਰੀ ਲੱਗ ਜਾਂਦੇ ਨੇ, ਨਾ ਕਿਸੇ ਮੰਤਰੀ ਦੀ ਟ੍ਰੇਨਿੰਗ ਹੁੰਦੀ ਹੈ, ਨਾ ਕੋਈ ਚੇਅਰਮੈਨ ਹੁੰਦਾ ਉਹਦੀ ਟ੍ਰੇਨਿੰਗ।
ਵੇਖੋ, ਕਰੋੜਾਂ ਕਰੋੜਾਂ ਦੇ ਕੰਮ ਲੈ ਕੇ ਭੰਡਾਰੀ ਸਾਹਿਬ ਇਹ।
ਜਿਹੜਾ ਕੋਈ ਚੇਅਰਮੈਨ ਬਣ ਜਾਂਦਾ ਰਕੇਸ਼ ਜੀ, ਨਹੀਂ, ਉਹਦੇ ਘਰ ਫੀਸ ਲੈ ਕੇ ਚੱਲ ਜਾਂਦੇ ਵੀ ਆਹ ਲੈ ਫੜ ਬੈਗ ਨੂੰ।
ਟ੍ਰੇਨਿੰਗ ਹੁੰਦੀ ਪੈਸੇ ਲੈਣ ਦੀ। ਜੀ ਵੇਖੋ, 8 ਲੱਖ ਦੀ ਕੋਠੀ ਦੇ ਉੱਤੇ ਸਮਾਨ ਲਾਤਾ ਤੇ ਉਹ ਆਂਦੇ ਜੀ ਹੁਣ ਇਹ ਜਾਂਚ ਚੱਲਣ ਡਈ ਵੀ ਇਹ ਗੱਲ ਮੀਡੀਆ ਤੱਕ ਕਿੱਦਾਂ ਗਈ, ਵੀ ਆਹੋ।
ਨਹੀਂ ਹੁਣ Dee4U ਤੱਕ ਕਿੱਦਾਂ ਗਈ?
ਫਿਰ ਇੱਕ ਅਧਿਕਾਰੀ ਨੇ ਕਿਹਾ, ਓਏ ਚੇਅਰਮੈਨ ਸਾਹਿਬ ਕਹਿੰਦੇ ਤੇ ਭੱਜ ਭੱਜ ਉਹਨਾਂ ਦੀ ਕੋਠੀ ਸਮਾਨ ਲਈ ਜਾਂਦੇ ਤੇ ਮੇਰੀ ਰਸੋਈ ਨਹੀਂ ਬਣਾਉਂਦੇ 2 ਲੱਖ ਦੀ, ਮੇਰੀ ਰਸੋਈ ਕੌਣ ਬਣਾਊ?
ਤੁਸੀਂ ਦੇਖੋ ਰਕੇਸ਼ ਜੀ, ਉੱਥੇ ਦਰਜਾ ਦੇਖੋ ਨਾ ਇਹਨਾਂ ਦੇ, ਤੁਸੀਂ ਠਾਠ ਦੇਖੋ, ਦਰਜਾ 4 ਕਰਮਚਾਰੀ ਜਿਹੜੇ ਸਾਹਿਬ ਨੇ ਉੱਥੇ ਬ੍ਰਾਂਡਡ ਕੱਪੜੇ, ਐਪਲ ਦੀ ਘੜੀ, ਐਪਲ ਦਾ ਫੋਨ, ਲੈਵਿਸ਼ ਲਾਈਫ ਸਟਾਈਲ, ਵੱਡੀ ਵੱਡੀ ਕਾਰ, ਤੇ ਕਹਿਣ ਨੂੰ ਦਰਜਾ 4।
ਤੇ ਉਹਨਾਂ ਦੀ ਵੀ ਕਹਿੰਦੇ ਮਿਹਰਬਾਨੀ ਬਹੁਤ ਆ ਉਹਨਾਂ ਦੇ ਉੱਤੇ, ਠੇਕੇਦਾਰਾਂ ਦੀ।
ਮੈਂ ਤੁਹਾਨੂੰ ਸੁਣਾਉਣਾ ਵੀ ਇੱਕ ਜੇਈ ਸਾਹਿਬ ਮੈਨੂੰ ਕਹਿੰਦੇ, ਆਂਦੇ ਮੈਂ ਇੱਕ ਬਿਲਡਿੰਗ ਚੈੱਕ ਕਰਨ ਚੱਲ ਗਿਆ।
ਜੀ।
ਉਹਨਾਂ ਆਪਣੀ ਗੱਲ ਸੁਣਾਈ, ਆਂਦੇ ਵੀ ਮੈਂ ਕਿਹਾ ਵੀ ਇਹ ਕਿੱਦਾਂ ਬਣਨ ਡਈ ਆ। ਮੈਨੂੰ ਆਂਦੇ ਮਾਲਕ ਕਹਿੰਦਾ ਤੇਰੀ ਸੇਵਾ ਕਰ ਦਿੰਦੇ ਆ।
ਹਾਂ।
ਆਂਦਾ ਮੈਨੂੰ ਆਪਣੀ ਕਾਰ ਚੋਂ ਕੱਢ ਕੇ ਤੇ ਰੁਪਈਆ 5000 ਫੜਾਉਣ ਲੱਗ ਪਿਆ।
ਹਾਂ
ਆਂਦੇ ਮੈਂ ਕਿਹਾ ਵੀ ਇੰਨੇ ਕੁ ਪੈਸੇ ਸਾਡੇ ਬਿੱਲ ਦਾ ਨਹੀਂ ਲੈਂਦਾ ਤੇ ਤੂੰ ਮੈਨੂੰ 5000 ਦੇਣ ਡਿਆ। ਵੇਖੋ ਹੁਣ ਫਿਰ ਤੁਹਾਨੂੰ ਮੈਂ ਕੰਮ ਦੱਸ ਰਿਹਾ ਹੰਕਾਰ ਵਾਲਿਆਂ ਦੇ।
ਜੀ।
ਵਾਰਡ ਨੰਬਰ 3 'ਚ ਇੰਟਰਲੋਕਿੰਗ ਕੀਤਾ 28,06,000 ਦਾ। ਸੀਸੀ ਫਲੋਰਿੰਗ ਦੇ ਕੰਮ ਕੀਤੇ ਨਾ ਵਾਰਡ ਨੰਬਰ 6, 7, 8, 9 31,27,000, 10, 11, 12 32 ਲੱਖ ਦਾ। ਕੰਸਟਰਕਸ਼ਨ ਆਫ ਵੱਖ-ਵੱਖ ਗਲੀਆਂ। ਵੇਖੋ ਇਹ ਕਹਿੰਦੇ ਵੱਖ-ਵੱਖ ਗਲੀਆਂ ਦੀ ਪਾਰਟੀਕੂਲਰ ਗਲੀਆਂ ਕਿਉਂ ਨਹੀਂ ਦੱਸਦੇ? ਇਹਨਾਂ ਵਿੱਚ ਬਣੀਆਂ ਗਲੀਆਂ ਪਾ ਦੇਣੀਆਂ।
ਉਹ ਜੀ ਉੱਥੇ ਕਿਸੇ ਨੂੰ ਪਤਾ ਹੀ ਨਹੀਂ, ਪੰਜਾਬੀ ਉਹੀ ਕਹਾਵ
ਲੈਸ ਪੂਰੀ ਇਦਾਂ ਹੁੰਦੀ ਹੈ ਨਾ, ਭਾਵੇਂ ਕਾਰਪੋਰੇਸ਼ਨ ਦੀ ਗਲੀ ਬਣੀ ਹੈ ਨਾ, ਪਰ ਵੱਖ-ਵੱਖ ਗਲੀਆਂ ਕੋ ਤੁਸੀਂ ਕਹੋ ਵੀ ਆਹ ਗਲੀ।
ਨਹੀਂ ਕਿ ਜੀ ਇਹ ਵੀ ਸਵਾਲ ਹੈ ਵੀ ਇਹ ਕਿਹਨੂੰ ਪੁੱਛ ਕੇ ਜਿਹੜੇ ਆ ਐਸਟੀਮੇਟ ਬਣਦੇ ਨੇ, ਕਿਸੇ ਨੂੰ ਪਤਾ?
ਇਹ ਮਾਫੀਆ ਭੰਡਾਰੀ ਸਾਹਿਬ, ਮਾਫੀਆ ਚੱਲਣ ਡਿਆ।
ਕਦੀ ਸਾਹਿਬ ਦਾ ਪੁੱਛ
ਵਾਰਡ ਨੰਬਰ 53 'ਚ 23,13,000, 72 'ਚ 13 ਲੱਖ, 73 ਦੇ ਵਿੱਚ 27 ਲੱਖ ਦਾ।
ਜੀ।
ਗ੍ਰੀਨ ਐਵਨਿਊ ਤੇ Canadian ਮਿਸਲੀਨੀਅਸ ਵਰਕ 33 ਲੱਖ ਦੇ। ਹੁਣ ਪਤਾ ਨਹੀਂ ਇਹ ਕਿਹੜੇ ਮਿਸਲੀਨੀਅਸ ਵਰਕ ਹੈਗੇ ਆ। ਪਾਰਕ ਡਿਵੈਲਪਮੈਂਟ ਵਾਰਡ ਨੰਬਰ 48 'ਚ 11 ਲੱਖ, 2% ਲੈਸ ਕੀਤਾ ਜੇ। ਬਿਊਟੀਫਿਕੇਸ਼ਨ ਆਫ ਪਾਰਕ 53, 76, 77 ਦੇ ਵਾਰਡ ਦੇ ਵਿੱਚ 19 ਲੱਖ।
ਰਕੇਸ਼ ਜੀ,
ਸੀਸੀ ਫਲੋਰਿੰਗ 19 ਨੰਬਰ ਵਾਰਡ 'ਚ 15 ਲੱਖ। ਸਾਡੀ ਵਾਰਡ ਦਾ ਪਤਾ ਨਹੀਂ ਕਿਹੜਾ ਕਿਹੜਾ ਕੰਮ ਇਹਨਾਂ ਨੇ ਕੀਤਾ ਇਹਦੇ ਵਿੱਚ।
ਚਲੋ ਰਕੇਸ਼ ਜੀ, ਹੁਣ ਅਸੀਂ ਗੱਲ ਕਰਾਂਗੇ ਲਾਂਬਾ ਕੰਸਟਰਕਸ਼ਨ ਦੀ। ਹੁਣ ਇਹ ਆਰੋਪ ਤੇ ਹੈਗਾ ਕਿ ਇਹ ਡੀਐਚ ਕੋਆਪਰੇਟਿਵ ਲੇਬਰ ਤੇ ਕੰਸਟਰਕਸ਼ਨ ਸੁਸਾਇਟੀ ਚਲਾ ਰਹੇ ਨੇ, ਪਰ ਇਹ ਜਾਂਚ ਦਾ ਵਿਸ਼ਾ ਹੈ ਕਿਉਂਕਿ ਪਹਿਲੇ ਲਾਂਬਾ ਸਾਹਿਬ ਨਾਲ ਗੱਲ ਕਰਦੇ ਹਾਂ।
ਵੇਖੋ ਸਾਰੀ ਟਰਸਟ ਨੂੰ ਪਤਾ ਵੀ ਡੀਐਚ ਕੋਆਪਰੇਟਿਵ ਦਾ ਕੰਮ ਇਹ ਕਰਦੇ ਆ।
ਜਿਹੜੇ ਇਹਨਾਂ ਨਾਲ ਗੱਲ ਕਰ ਲਈ ਰਕੇਸ਼ ਜੀ?
ਹਾਂ, ਜ਼ਰੂਰ ਕਰੋ ਜੀ।
ਹੁਣ ਗੱਲ ਕਰਾਂਗੇ ਵਿਕਰਮ ਲਾਂਬਾ ਨਾਲ, ਜਿਹੜੇ ਕਿ ਲਾਂਬਾ ਕੰਸਟਰਕਸ਼ਨ ਚਲਾ ਰਹੇ ਨੇ।
ਵਿਕਰਮ ਜੀ, ਤੁਹਾਡੀ ਦੋ ਸੁਸਾਇਟੀ ਇੱਕ ਹੈਗੀਆਂ, ਇੱਕ ਲਾਂਬਾ ਕੰਸਟਰਕਸ਼ਨ ਤੇ ਇੱਕ DH cooperative labour and construction society limited.
ਜੀ ਸਰ, ਲਾਂਬਾ ਕੰਸਟਰਕਸ਼ਨ ਮੇਰੀ ਹੈ ਜੀ।
ਇਹ ਕਿਹਦੀ ਹੈ ਸਰ, ਇਹ ਜਿਹੜੀ DH cooperative labour and construction society limited ਹੈ?
ਇਹ ਸਰ ਮੇਰੇ ਨੋਨ ਹੈਗੇ ਨੇ ਕੋਈ, ਉਹਨਾਂ ਦੀ।
ਨਹੀਂ, ਨੋਨ ਮਤਲਬ ਕੀ ਤੁਹਾਡੇ ਰਿਸ਼ਤੇਦਾਰ ਨੇ, ਕੀ ਹੈ?
ਸਰ ਤੁਸੀਂ ਕਹਿ ਸਕਦੇ ਜੇ ਵਿੱਚ ਮੈਂਬਰ ਹੈਗੇ ਨੇ ਰਿਸ਼ਤੇਦਾਰ।
ਨਹੀਂ, ਕਹਿ ਸਕਦੇ ਕਿ ਮਤਲਬ
ਸਰ ਸੁਸਾਇਟੀ ਜਿਹੜੀ ਇੱਕ ਬੰਦੇ ਦੀ ਨਹੀਂ ਨਾ ਹੁੰਦੀ ਜੀ।
ਹਾਂ ਹਾਂ।
ਸਰ ਇਹਦੇ ਵਿੱਚ ਕਾਫੀ ਬੰਦੇ ਹੁੰਦੇ ਆ ਜੀ।
ਅੱਛਾ, ਤੁਸੀਂ ਵੀ ਇਹਦੇ 'ਚ ਮੈਂਬਰ ਹੋ?
ਨਹੀਂ ਸਰ, ਮੈਂ ਮੈਂਬਰ ਨਹੀਂ ਹਾਂ ਜੀ।
ਓਕੇ, ਤੁਸੀਂ ਮੈਂਬਰ ਨਹੀਂ। ਅੱਛਾ ਲਾਂਬਾ ਜੀ, ਕਦੋਂ ਤੋਂ ਤੁਸੀਂ ਠੇਕੇਦਾਰੀ ਕਰ ਰਹੇ ਹੋ?
ਜੀ ਸਰ ਕੋਈ 14-15।
14-15 ਸਾਲ ਹੋ ਗਏ।
ਹਾਂਜੀ।
ਅੱਛਾ ਲਾਂਬਾ ਜੀ, ਤੁਹਾਡਾ ਆਫਿਸ ਕਿੱਥੇ ਹੈ?
ਸਰ ਆਫਿਸ ਤੇ ਰੈਜ਼ੀਡੈਂਸ ਵਾਲਾ ਹੀ ਹੈ ਜੀ।
ਰੈਜ਼ੀਡੈਂਸ ਤੇ ਹੀ ਹੈ। ਕਿੱਥੇ ਰੈਜ਼ੀਡੈਂਸ ਤੁਹਾਡਾ?
ਜੀ ਸਰ, ਬਟਾਲਾ ਰੋਡ 'ਤੇ ਜੀ।
ਬਟਾਲਾ ਰੋਡ। ਅੱਛਾ ਸਰ, ਇਹ ਦੱਸਣਾ ਮਤਲਬ ਤੁਹਾਡੇ ਕੋਲ ਕਿੰਨੇ ਜੇ ਇੰਜੀਨੀਅਰ ਕਿੰਨੇ ਕੰਮ ਕਰਦੇ ਨੇ ਤੁਹਾਡੇ ਕੋਲ?
ਸਰ, ਇੰਜੀਨੀਅਰ ਇਸ ਤਰ੍ਹਾਂ ਵਾ ਵੀ ਜਦੋਂ ਕੋਈ ਕੰਮ ਚੱਲਦਾ ਵਾ ਤੇ ਫਿਰ ਰੋਜ਼ ਸਾਡਾ ਪਾਰਟੀਕੂਲਰ ਕੰਮ ਨਹੀਂ ਨਾ ਰੈਗੂਲਰ ਚੱਲਦੇ ਜੀ।
ਅੱਛਾ, ਕੰਮ ਨਹੀਂ ਚੱਲਦੇ ਜੀ ਰੈਗੂਲਰ?
ਹਾਂਜੀ, ਰੈਗੂਲਰ ਨਹੀਂ ਚੱਲਦੇ ਸਰ ਸਾਡੇ ਕੰਮ। ਜਿਵੇਂ ਹੁਣ ਮੰਨ ਲਓ ਕੋਈ ਕੰਮ ਮਿਲਿਆ, ਮੰਨ ਲਓ 2 ਮਹੀਨੇ ਜਾਂ 3 ਮਹੀਨੇ ਦਾ ਉਹਦਾ ਟਾਈਮ ਹੈ, ਇਸ ਤਰ੍ਹਾਂ ਕੰਮ ਮਿਲ ਰਿਹਾ ਜੀ।
ਅੱਛਾ, ਓਕੇ ਓਕੇ। ਤੇ ਕਿਹੜੀ ਕਲੋਨੀ 'ਚ ਹੈ ਸਰ ਤੁਹਾਡਾ ਜਿਹੜਾ?
ਬਟਾਲਾ ਰੋਡ ਹੈ ਜੀ, ਡੀਪ ਇਨਕਲੇਵ।
ਕਿਹੜੇ ਕੈਟਾਗਰੀ 'ਚ ਹੈ ਤੁਹਾਡਾ? A, B, C 'ਚ ਕਿਹਦੇ 'ਚ ਕੰਮ ਕਰਦੇ ਹੋ?
ਇਹ ਹਾਂਜੀ ਸਰ, ਏ ਦੀ ਹੈ ਜੀ।
ਏ ਕੈਟਾਗਰੀ 'ਚ ਕੰਮ ਕਰਦੇ ਹੋ। ਚਲੋ, ਇਹ ਤੇ ਭਾਜੀ ਕੰਮੇ ਪੱਕੇ ਰੱਖਣੇ ਹੁੰਦੇ। ਚਲੋ ਕੋਈ ਗੱਲ ਨਹੀਂ। ਅੱਛਾ, ਤੁਹਾਡੇ ਕੋਲ ESI number ਤੇ PF number ਹੈਗਾ?
ਤੇ ਨਹੀਂ ਸਰ ਜੀ।
ਦੋਨੋਂ ਹੀ, ਨਾ ESI ਨਾ PF number, ਦੋਨੋਂ ਹੀ ਨਹੀਂ ਹੈਗੇ ਤੁਹਾਡੇ ਕੋਲ। ਤੇ ਤੁਹਾਡੇ ਕੋਲ ਸਰ ਇਹ ਸਮਾਨ ਜਿਵੇਂ ਰੋਡ ਰੋਲਰ ਜਾਂ ਦੂਸਰੀਆਂ ਚੀਜ਼ਾਂ ਤੁਸੀਂ ਕਾਫੀ ਕੰਮ ਕਰਦੇ ਹੋ, ਮੇਰੇ ਕੋਲ ਤੁਹਾਡੇ ਡਾਕੂਮੈਂਟ ਹੈਗੇ।
ਸਰ, ਇਹ ਆਪਾਂ ਹਾਇਰ ਕਰ ਲੈਂਦੇ ਹਾਂ ਨਾ ਜੀ।
ਹਾਇਰ ਕਰ ਲੈਂਦੇ ਹੋ। ਤੇ ਸਰ ਹੁਣ ਤੱਕ ਤੁਸੀਂ ਕਿੰਨੇ ਕੁ ਦੇ ਵੈਸੇ ਕੰਮ ਕਰ ਚੁੱਕੇ ਹੋਣੇ ਹੋ, ਹੈ ਕੋਈ ਆਈਡੀਆ?
ਹਾਂਜੀ। ਨਹੀਂ ਸਰ, ਇਹਨਾਂ ਦੀ ਕੋਈ ਆਈਡੀਆ ਨਹੀਂ।
ਚਲੋ, ਇਹ ਪੱਕਾ ਨਾ ਸਰ ਤੁਹਾਡੀ ਜਿਹੜੀ DH cooperative labour society construction ਹੈ, ਤੁਹਾਡੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ?
ਨਹੀਂ ਸਰ, ਨਹੀਂ, ਆਪਾਂ ਮੈਂ ਉਹਦੇ 'ਚ ਮੈਂਬਰ ਨਹੀਂ।
ਚਲੋ ਠੀਕ ਹੈ ਜੀ, thank you.
ਤੁਸੀਂ ਸੁਣ ਲਿਆ, ਵਿਕਰਮ ਲਾਂਬਾ ਨਾਲ ਸਾਡੀ ਗੱਲ ਹੋਈ ਏ। ਉਹਨਾਂ ਦਾ ਇਹ ਕਹਿਣਾ ਕਿ ਮੇਰੀ ਲਾਂਬਾ ਕੰਸਟਰਕਸ਼ਨ ਤਾਂ ਹੈਗੀ ਹੈ, ਪਰ DH cooperative labour and construction society limited ਜਿਹੜੀ ਹੈ, ਮੇਰਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਪਰ ਇਹ ਗੱਲ ਜ਼ਰੂਰ ਕਹਿੰਦੇ ਨੇ ਕਿ ਮੇਰੇ ਕਿਸੇ ਜਾਣਕਾਰ ਦੀ ਇਹ ਫਰਮ ਹੈ। ਹੁਣ ਰਕੇਸ਼ ਜੀ, ਇਹ ਵੀ ਕਹਿੰਦੇ ਵੀ ਮੇਰੇ ਕੋਲ ਨਾ ESI number ਤੇ ਨਾ PF।
ਤੇ ਇਹ ਵੀ ਏ ਕਲਾਸ ਦੇ।
ਇਹ ਕਲਾਸ ਦੇ ਤੇ ਫਿਰ ਤੇ ਰਕੇਸ਼ ਜੀ ਫਿਰ ਤੇ
ਫਿਰ ਮੈਂ ਫੇਰ ਕਹਿੰਦਾ ਵੀ ਇੱਕ ਮਾਫੀਆ ਅਧਿਕਾਰੀ ਜਿਨ੍ਹਾਂ ਨੇ ਇਹਨੂੰ ਰਜਿਸਟਰ ਕੀਤਾ, ਜਿਨ੍ਹਾਂ ਇਹਨੂੰ ਅਪਗ੍ਰੇਡ ਕੀਤਾ ਫਰਮ ਨੂੰ, ਜਿਨ੍ਹਾਂ ਇਹਨੂੰ ਰੀਨਿਊ ਕੀਤਾ ਵਾ, ਜਿਨ੍ਹਾਂ ਇਹਨੂੰ ਕਰੋੜਾਂ ਦੇ ਕੰਮ ਦਿੱਤੇ ਆ, ਇਹ ਅਧਿਕਾਰੀ ਫੜ ਕੇ ਅੰਦਰ ਦਿਓ ਇੰਪਰੂਵਮੈਂਟ ਟਰੱਸਟ ਦੇ, ਇਹ ਅੰਦਰ ਜਾਣ ਵਾਲੇ ਆ।
ਇਹਨਾਂ ਨੂੰ ਤੇ ਰਕੇਸ਼ ਜੀ ਡਿਸਮਿਸ ਕਰ ਦੇਣਾ ਚਾਹੀਦਾ ਹੈ।
ਇਹ ਕਿੱਦਾਂ ਆਪਣਾ ਕੰਮ ਪੈਸੇ ਦੇ ਜ਼ੋਰ ਨਾਲ ਸਿੱਟ ਕੋਲੋਂ ਦਬਾਈ ਬੈਠੇ ਆ, ਇਹ ਅੰਦਰ ਜਾਣੇ ਚਾਹੀਦੇ ਆ। ਸਿੱਟ ਵਾਲਿਆਂ ਨੂੰ ਮੇਰੀ ਇੱਕ ਬੇਨਤੀ ਆ ਵੀ ਸਾਰੀ ਜਨਤਾ ਦੀਆਂ ਨਜ਼ਰਾਂ ਤੁਹਾਡੇ ਤੇ। ਵਿਜੀਲੈਂਸ ਬਹੁਤ ਵਧੀਆ ਕੰਮ ਕਰ ਰਹੀ ਆ, ਸਰਦਾਰ ਭਗਵੰਤ ਸਿੰਘ ਮਾਨ ਬਹੁਤ ਵਧੀਆ ਕੰਮ ਕਰ ਰਹੇ ਆ, ਸੈਕਟਰੀ ਲੋਕਲ ਬੋਡੀ ਬਹੁਤ ਵਧੀਆ, ਥੱਲੇ ਪਰ ਜਿਹੜਾ ਟਰੱਸਟ ਆ, ਪਰ ਥੱਲੇ ਜਿਹੜਾ ਕੋਈ ਸ਼ੱਕ ਨਹੀਂ, ਥੱਲੇ ਜਿਹੜੀ ਟਰਸਟ ਦੇ ਵਿੱਚ ਭ੍ਰਸ਼ਟਾਚਾਰ ਦਾ ਮਾਫੀਆ ਚੱਲਣ ਡਿਆ, ਉਹ ਕੁੱਟ ਕੁੱਟ ਕੇ ਭ੍ਰਸ਼ਟਾਚਾਰ ਉਹਨਾਂ ਤੇ ਬਣਿਆ ਜੇ।
ਵਰਿੰਦਰ ਕੁਮਾਰ ਸ਼ਰਮਾ ਜੀ, ਰਕੇਸ਼ ਜੀ, ਉਹਨਾਂ ਦੀ ਦੇਖੋ ਕਾਬਲੀਅਤ ਤੇ ਕੋਈ ਸ਼ੱਕ ਹੀ ਨਹੀਂ ਕੀਤਾ ਜਾ ਸਕਦਾ। ਜਾਂ ਰਕੇਸ਼ ਜੀ ਇੱਥੇ ਨਾ ਜਾਂ ਤੇ ਫਿਰ
ਇਹਨਾਂ ਦੇ ਕਿਉਂ ਨਹੀਂ ਲਗਾਮ ਪੈ ਰਹੀ, ਇਹਨਾਂ ਕੋਲੋਂ ਕਿਉਂ ਨਹੀਂ ਲਗਾਮ ਪੈ ਰਹੀ?
ਨਹੀਂ ਰਕੇਸ਼ ਜੀ, ਜਾਂ ਤੇ ਰਕੇਸ਼ ਜੀ, ਜਾਂ ਤੇ ਵੀ ਇਹਨਾਂ ਦੇ ਹੱਥ ਏਡੇ ਲੰਬੇ ਆ ਵੀ ਕਾਨੂੰਨ ਤੋਂ ਵੀ ਲੰਬੇ ਇਹਨਾਂ ਦੇ ਹੱਥ ਆ।
ਇਹ ਪ੍ਰਸ਼ਨ ਚੱਲਣ ਲੱਗ ਗਿਆ ਵਿਜੀਲੈਂਸ ਦੀ ਕਾਰਗੁਜ਼ਾਰੀ ਦੇ।
ਹੁਣ ਸਾਡੇ ਕੋਲ ਤੇ ਇਹ ਵੀ ਜਾਣਕਾਰੀ ਮਿਲੀ ਰਕੇਸ਼ ਜੀ, ਜਿਹੜੀਆਂ ਇਹਨਾਂ ਦੀਆਂ ਡਿਗਰੀਆਂ ਨਾ, ਜਿਹੜੀਆਂ ਡਿਗਰੀਆਂ ਤੋਂ ਲੈ ਕੇ ਇਹਨਾਂ ਨੇ ਪ੍ਰਮੋਸ਼ਨਾਂ ਲਈਆਂ, ਮੈਨੂੰ ਤੇ ਲੱਗਦਾ ਉਹ ਡਿਗਰੀਆਂ ਵੀ ਜਾਲੀ ਸਾਰੀਆਂ
ਇੱਕ ਐਕਸੀ ਹੈ ਨਾ ਟਰਸਟ ਦੇ ਵਿੱਚ, ਉਹ ਦੱਸਦੇ ਵੀ ਉਹਦੀ ਵੇਖੋ ਹੈਗੇ ਆ ਕਹਿੰਦੇ ਬਾਹਰ ਦੇ ਪ੍ਰਦੇਸ਼ ਦੇ, ਤੇ ਡਿਗਰੀ ਵੀ ਜਾਲੀ ਜੇ ਉਹਨਾਂ ਦੀ, ਉਹਦੇ ਤੇ ਵੀ ਆਪਾਂ ਐਪੀਸੋਡ ਕਰਾਂਗੇ ਉਹਨਾਂ ਦੀ ਡਿਗਰੀ ਦੇ ਉੱਤੇ।
ਜੀ, ਡਿਗਰੀ ਜਾਲੀ। ਚਲੋ ਇੱਥੇ ਵੀ ਇੱਕ ਐਪੀਸੋਡ ਕਰਾਂਗੇ, ਬਿਲਕੁਲ ਐਪੀਸੋਡ। ਹੁਣ ਸਵਾਲ ਫੇਰ ਉਹੀ ਹੈ, ਅਸੀਂ ਤੇ ਜਨਤਾ ਦੀ ਕਚਹਿਰੀ 'ਚ ਰੱਖਤਾ। ਰਕੇਸ਼ ਜੀ, ਮੈਂ ਚਾਹਾਂਗਾ ਕੁਝ ਫਰਮਾਂ ਦੇ ਨਾਮ ਜਿਹੜੇ ਨਾ ਤੁਸੀਂ ਦੱਸ ਦਿਓ
ਫਿਰ ਵੇਖੋ ਲਾਂਬਾ ਕੰਸਟਰਕਸ਼ਨ ਦੇ ਵੀ ਕੋਈ ਕੰਮ ਮੋਟੇ ਮੋਟੇ ਦੱਸ ਦਈਏ ਇਹਨਾਂ ਨੂੰ।
ਜੀ। ਜੀ ਦੱਸੋ ਦੱਸੋ ਦੱਸੋ
ਇਹਨਾਂ ਨੂੰ ਫੁੱਟਪਾਥ ਕੰਸਟਰਕਸ਼ਨ ਦੇ ਕੰਮ ਮਿਲੇ ਸਵਾਮੀ ਅਪ ਟੂ ਸਵਾਮੀ ਸਤਿਆਨੰਦ ਕਾਲਜ 36,53,000, CC flooring ਦੇ 38,61,000, ਇਹ ਵਾਰਡ ਨੰਬਰ 48 ਦਾ ਹੀ।
ਜੀ। ਜੀ
Repair and renovation different parks A B ਬਲੋਕ ਤੇ ਮਾਲ ਮੰਡੀ 61 ਲੱਖ, ਵਾਰਡ ਨੰਬਰ 21 ਦੀ ਵੱਖ-ਵੱਖ ਗਲੀਆਂ ਸੀਸੀ 81,24,000 ਤੇ construction of different streets of Ranjit Vihar panchayat ਵੱਖ-ਵੱਖ ਗਲੀਆਂ 17,64,000।
ਜੀ।
ਤੇ ਡੀਐਚਓ ਤੇ ਫਿਰ ਅਸੀਂ ਪੜ੍ਹਦੇ ਹੀ ਨਹੀਂ, ਕਿਉਂ ਇਹ ਆਂਦੇ ਵੀ ਡੀਐਚਓ ਮੇਰੀ ਹੈਗੀ ਨਹੀਂ, ਡੀਐਚਓ ਤੇ ਬਹੁਤ ਜ਼ਿਆਦਾ ਕੰਮ ਹੈਗੇ ਆ, ਉਹ ਅਗਲੇ ਦੀ ਪੜ੍ਹ ਦਿਆਂਗੇ।
ਤੇ ਰਕੇਸ਼ ਜੀ, ਅਸੀਂ ਕੱਲ ਵੀ 10 ਕੁ ਫਰਮਾਂ ਪੜ੍ਹੀਆਂ ਸੀ ਤੇ ਮੈਂ ਅੱਜ ਵੀ ਮੈਂ ਚਾਹਨਾ ਦੱਸ ਦਈਏ ਵੀ ਕਿਹੜੀਆਂ ਕਿਹੜੀਆਂ ਹੈਗੀਆਂ।
ਚੇਅਰਮੈਨ ਸਾਹਿਬ ਨੂੰ ਦੱਸ ਦਿੰਦੇ ਆ ਇੱਕ ਹੈਗੀ ਜੀ ਜੇਐਸ ਜਗਦੰਬੇ ਕੰਸਟਰਕਸ਼ਨ, ਕਾਫੀ ਤੁਹਾਨੂੰ ਦੱਸਿਆ ਚੇਅਰਮੈਨ ਸਾਹਿਬ ਚੰਗੀ ਤਰ੍ਹਾਂ ਸੁਣ ਲਿਓ, ਫਿਰ ਤੁਸੀਂ ਕਹਿਣਾ ਸਾਨੂੰ ਪ੍ਰੈਸ ਤੋਂ ਪਤਾ ਲੱਗਾ, ਮੈਨੂੰ ਤੇ ਪਤਾ ਹੀ ਨਹੀਂ ਇਹ ਕਿਹੜੀਆਂ ਫਰਮਾਂ ਬਣੀਆਂ ਸੀ
ਜੀ। ਨਹੀਂ ਰਕੇਸ਼ ਜੀ, ਇੱਕ ਉਹ ਵੀ ਸਵਾਲ ਮੇਰਾ ਨਾ ਉਹ ਅਜੇ ਮੇਰੀ ਜ਼ਿਹਨ 'ਚ ਖਟਕ ਰਿਹਾ, ਉਹ ਜਿਹੜੀ ਜਗ੍ਹਾ ਇਹਨਾਂ ਨੇ ਏਅਰ ਇੰਡੀਆ ਦੀ ਜਿਹੜੀ ਕਿਸੇ ਨੂੰ ਦੇ ਨਾਂ ਇਹਨਾਂ ਨੇ ਟਰਾਂਸਫਰ ਕਰ ਦਿੱਤੀ ਜਾਂ ਕਰਨ ਜਾ ਰਹੇ ਨੇ, ਮੈਨੂੰ ਇਹ ਨਹੀਂ ਸਮਝ ਲੱਗੀ, ਕਿਉਂਕਿ ਏਅਰ ਇੰਡੀਆ ਵਾਲੇ ਆਪ ਇਹਨਾਂ ਨੂੰ ਲਿਖਦੇ ਰਹੇ, ਜੋ ਮੇਰੀ ਜਾਣਕਾਰੀ ਹੈ, ਵੀ ਅਸੀਂ ਇੱਥੇ ਬਿਲਡਿੰਗ ਬਣਾਉਣਾ ਚਾਹੁੰਦੇ ਹਾਂ, ਵੀ ਸਾਨੂੰ ਤੁਸੀਂ ਮਨਜ਼ੂਰੀ ਦੇ ਦਿਓ, ਤੇ ਫਿਰ ਉਹਨਾਂ ਨੂੰ ਮਨਜ਼ੂਰੀ ਨਹੀਂ ਤੇ ਪ੍ਰਾਈਵੇਟ ਨੂੰ ਮਨਜ਼ੂਰੀ ਦੇ ਦਿੰਦੇ ਆ, ਦੇਣ ਜਾ ਰਹੇ ਆ।
ਜੀ। ਉਹਨਾਂ ਨੂੰ ਕਮਰਸ਼ੀਅਲ ਦੀ ਮਨਜ਼ੂਰੀ ਨਹੀਂ ਤੇ ਪ੍ਰਾਈਵੇਟ ਨੂੰ ਕਿਉਂ? ਇੱਥੇ ਘਾਲ ਮੋਲ ਮੋਟਾ ਚੱਲਣ ਡਿਆ, 1 ਰੁਪਈਆ ਉਹਨਾਂ ਨੇ 1 ਕਰੋੜ ਨੂੰ 1 ਰੁਪਈਆ ਤੇ ਪਹਿਲੇ 5-7 ਕਰੋੜ 5-6 ਰੁਪਈਏ ਚੱਲ ਜਾਣੇ ਆ।
ਚਲੋ ਫਿਰ ਰੱਬ ਠੀਕ
ਫਿਰ ਹੈਗੀ ਜੀ Shripura cooperative labour society, Dashmesh Nagar cooperative labour society, Manjinder Singh Sandhu contractor, Gul associates, ਫਿਰ ਹੈਗੀ ਆ Surjit Singh and company, Kundra trading, Khalsa cooperative and labour society, Raj cooperative and labour society, Jethuwal cooperative society, Mann contractors, Brightway construction.
ਜੀ ਜੀ।
ਹੁਣ ਵੇਖੋ ਇੱਕ ਦੀ ਕੰਪਲੈਕਸਾਂ ਦੇ ਬਣਿਆ ਬਾਈਪਾਸ ਤੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਲਾਗੇ, ਉਹਨਾਂ ਟਰਸਟ ਦੀ ਜਗ੍ਹਾ ਗਏ ਆਂਦੇ 5-7 ਹਜ਼ਾਰ ਗਜ ਜਗ੍ਹਾ ਮੱਲੀ ਆ, ਵਿੱਚ ਦੁਕਾਨਾਂ ਪਾਤੀਆਂ, ਢਾਣ ਦੇ ਆਰਡਰ ਨੂੰ ਢਾਂਦੇ ਨਹੀਂ, ਤੇ ਇੱਕ ਪੁਲਿਸ ਅਫਸਰ ਨੂੰ ਜਗ੍ਹਾ ਦੇਣ ਵਾਸਤੇ ਜਗ੍ਹਾ ਵੀ ਖਾਲੀ ਕਰਾ ਆਏ ਉਹਦੇ
ਓਕੇ ਜੀ। ਓਕੇ ਜੀ, ਅੱਜ ਤੁਸੀਂ ਰਣਜੀਤ ਐਵਨਿਊ ਦੇਖ ਲਓ, ਬਹੁਤ ਸਾਰੇ ਹੋਟਲ ਹੈ, ਪਾਰਕਿੰਗ ਸਾਰੀ ਸੜਕਾਂ ਮਲੀਆਂ ਹੋਈਆਂ, ਆਪਣੇ ਅੱਗੇ ਲਾ ਕੇ ਨਾ ਜੀ ਫੁੱਟਪਾਥ ਮਲਿਆ ਵੀ ਲੋਕੀ ਜਾਣ ਤੇ ਜਾਣ ਕਿੱਥੇ। ਫਿਰ ਰਕੇਸ਼ ਜੀ, ਉਹ 'ਚ ਮੈਂ ਇੱਕ ਗੱਲ ਦੱਸਣੀ ਚਾਹਾਂਗਾ, ਜਿਹੜੀ ਉਹ ਮੇਰੀ ਕਿਸੇ ਨਾਲ ਗੱਲ ਹੁੰਦੀ ਹੈ ਤੇ ਮੈਨੂੰ ਜੋ ਪਤਾ ਲੱਗਿਆ, ਕਹਿੰਦੇ ਵੀ ਉਹ 1 ਰੁਪਈਏ ਦੀ ਸੀ ਗੱਲ ਕਰਦੇ ਹਾਂ, ਜਿਹੜੀ ਏਅਰ ਇੰਡੀਆ ਵਾਲੀ ਜਿਹੜੀ ਜ਼ਮੀਨ ਹੈ, ਉਹ ਮੈਨੂੰ ਮਾਸ਼ੇ ਕਹਿੰਦੇ ਵੀ ਕਹਿੰਦੇ ਤੇ ਜਦੋਂ ਉਹਨਾਂ ਨੇ ਚੇਂਜ ਲੈਂਡ ਕਰਾਇਆ ਨਾ ਯੂਜ਼, ਇਹਨਾਂ ਦਾ ਤੇ 3-4 ਕਰੋੜ ਰੁਪਏ ਲੱਗ ਜਾਣਾ। ਮੈਂ ਕਿਹਾ ਮੰਨ ਲਈ ਤੁਹਾਡੀ ਗੱਲ, 3-4 ਕਰੋੜ ਲੱਗ ਜਾਣਾ। ਵੇਖੋ ਰਕੇਸ਼ ਜੀ, ਹੋ ਗਈ ਜੇ ਕਰੀਬ ਕਰੀਬ 4800 ਗਜ ਜਗ੍ਹਾ, ਆਪਾਂ 5000 ਰਫਲੀ ਲਾ ਲੈਂਦੇ ਹਾਂ, ਤੇ ਜੇ 50% ਖਾਲੀ ਵੀ ਛੱਡਣੀ ਪੈ ਜਾਂਦੀ ਏ, ਹੋ ਗਈ 2400 ਗਜ ਜਗ੍ਹਾ ਰਕੇਸ਼ ਜੀ, 4824, ਤੇ ਉੱਥੇ ਰੇਟ ਹੈਗਾ ਜੇ 3 ਲੱਖ ਰੁਪਈਆ ਮਿਨੀਮਮ ਲਾ ਲਈਏ ਰਣਜੀਤ ਐਵਨਿਊ, 72 ਕਰੋੜ ਦੀ ਉਹ ਜਗ੍ਹਾ ਬਣ ਜਾਂਦੀ ਹੈ ਜੇ ਚੇਂਜ ਆਫ ਲੈਂਡ ਯੂਜ਼ ਹੋ ਗਿਆ, ਕਿਉਂਕਿ ਸਰਕਾਰ ਕਰ ਸਕਦੀ ਹੈ ਜੇ ਥੱਲਿਓਂ ਪ੍ਰੈਸ਼ਰ ਪੈਣਾ।
ਜੀ। ਮੈਂ ਕਹਿੰਦਾ ਕਰਨਾ ਏਅਰ ਇੰਡੀਆ ਤੋਂ ਪੈਸੇ ਨਹੀਂ ਮਿਲਨੇ, ਨਹੀਂ ਕੀਤਾ, ਇਹਨਾਂ ਕੋਲ 5 ਰੁਪਏ ਮਿਲ ਜਾਣੇ ਆ ਤੇ ਕਰ ਦੇਣਾ।
ਤੇ ਬੰਦੇ ਨੂੰ ਫਾਇਦਾ ਕਿੰਨਾ ਰਕੇਸ਼ ਜੀ, ਉਹਨੇ 14 ਕਰੋੜ ਦੀ ਥਾਂ ਲਈ, ਜੇ ਉੱਪਰ ਉਹਦੇ 6-7 ਕਰੋੜ 5-10 ਕਰੋੜ ਵੀ ਲੱਗੇ ਤੇ ਉਹਨੂੰ ਕੋਈ ਫਰਕ ਨਹੀਂ ਪੈਣਾ, ਉਹਨੇ ਤਾਂ 72 ਕਰੋੜ ਦੀ ਥਾਂ ਵੇਚ ਲਈ ਤੇ ਕੀਤਾ ਕੀ, ਸੁੱਕਾ ਸੁੱਕਾ 50 ਕਰੋੜ ਰੁਪਇਆ ਕਮਾ ਲਿਆ।
ਵੇਖੋ ਤੇ
ਫਿਰ ਤੇ ਰੱਬ ਹੀ ਰਾਖਾ, ਅਸੀਂ ਇੱਥੇ ਰੌਲਾ ਪਾਈ ਜਾਂਦੇ ਹਾਂ ਤੇ ਸਰਕਾਰ ਧਿਆਨ ਨਹੀਂ ਦੇ ਰਹੀ।
ਚਲੋ ਸਾਡਾ ਕੰਮ ਅਸੀਂ ਤੇ ਪਾਣਾ, ਅਸੀਂ ਕੱਲ੍ਹ ਵੀ ਪਾਵਾਂਗੇ, ਅਸੀਂ ਪਰਸੋਂ ਵੀ ਪਾਵਾਂਗੇ, ਅਸੀਂ ਤੇ ਦੱਸੀ ਜਾਣਾ ਵੀ ਇਹ ਕਿੱਦਾਂ ਚੋਰੀਆਂ ਕਰਨ ਡੇ ਆ, ਕਿਸੇ ਦਿਨ ਸਿੱਟ ਜਾਗੂਗੀ, ਨਹੀਂ ਤੇ ਡੀਜੀਪੀ ਸਾਹਿਬ ਨੂੰ ਜਾ ਕੇ ਆਪ ਮਿਲ ਕੇ ਦੱਸ ਕੇ ਆਵਾਂਗੇ, ਸਾਰੇ ਡਾਕੂਮੈਂਟ ਦੇ ਕੇ ਆਵਾਂਗੇ,
ਚਲੋ ਅਜੇ ਹੋ ਸਕਦਾ ਹੈ, ਦੇਖੋ ਨਹੀਂ ਤੇ ਰਕੇਸ਼ ਜੀ ਅਸੀਂ ਨਾ ਨਹੀਂ ਇੱਕ ਰਕੇਸ਼ ਜੀ ਅਸੀਂ ਮਾਨ ਸਾਹਿਬ ਦੇ ਨਾਲ ਨਾਲ ਨਾ ਇੱਕ ਰਾਜਪਾਲ ਸਾਹਿਬ ਨੂੰ ਤੇ ਇੱਕ ਈਡੀ ਨੂੰ ਇੱਕ ਜਿਹੜੀ ਚਿੱਠੀ ਲਿਖ ਦੇਣੀ ਚਾਹੀਦੀ।
ਬਿਲਕੁਲ ਲਿਖਾਂਗੇ।
ਚਲੋ ਸਾਨੂੰ ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਦਾ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਅਸੀਂ ਤੇ ਜੋ ਕੁਝ ਹੋ ਰਿਹਾ ਹੈ, ਆਸ-ਪਾਸ ਘਟਿਤ ਹੋ ਰਿਹਾ, ਉਹ ਤੁਹਾਨੂੰ ਦੱਸ ਰਹੇ ਹਾਂ। ਸਾਡਾ ਪੰਜਾਬ ਬਿਲਕੁਲ ਗਰੀਬ ਨਹੀਂ ਹੈ, ਇਸ ਨੂੰ ਇੱਕ ਸੁਨਿਯੋਜਿਤ ਢੰਗ ਦੇ ਨਾਲ ਗਰੀਬ ਕੀਤਾ ਜਾ ਰਿਹਾ। ਲੀਡਰ, ਅਫਸਰ, ਠੇਕੇਦਾਰ ਜਾਂ ਕੁਝ ਹੋਰ ਜਿਹੜੇ ਭ੍ਰਸ਼ਟ ਲੋਕ ਨੇ, ਉਹ ਮਿਲ ਕੇ ਇਸ ਨੂੰ ਸਿਉਂਕ ਵਾਂਗ ਖਾ ਰਹੇ ਨੇ। ਜੋਕਾਂ ਚੰਬੜੀਆਂ ਹੋਈਆਂ। ਫੈਸਲਾ ਤੁਸੀਂ ਕਰਨਾ ਹੈ, ਕਿਉਂਕਿ ਜਨਤਾ ਜੇ ਅੱਜ ਵੀ ਚਾਹਵੇ ਵੀ ਅਸੀਂ ਕੀ ਲੈਣਾ ਦੇਣਾ ਹੈ, ਉਹ ਭਾਈ ਤੁਸੀਂ ਹੀ ਲੈਣਾ ਹੈ। ਹਰ ਚੀਜ਼ ਜੇ ਮਹਿੰਗਾਈ ਵੱਧ ਰਹੀ ਹੈ, ਇਸ ਕਰਕੇ ਵੱਧ ਰਹੀ ਹੈ। ਡਿਵੈਲਪਮੈਂਟ ਦੇ ਨਾਂ ਤੇ ਜਿਹੜਾ ਪੈਸਾ ਲੱਗਦਾ, ਉਹ ਲੱਗਣ ਨਹੀਂ ਡਿਆ ਐਕਚੁਅਲ ਦੇ ਵਿੱਚ, ਉਹ ਕੁਝ ਬੰਦਿਆਂ ਦੇ ਘਰਾਂ 'ਚ, ਜੇਬਾਂ ਦੇ ਵਿੱਚ ਜਾ ਰਿਹਾ। ਇਸ ਕਰਕੇ ਜਾਗੋ। ਤੇ ਇੱਕ ਹੋਰ ਬੇਨਤੀ ਹੈ, ਵੋਟ ਪਾਣ ਜ਼ਰੂਰ ਜਾਇਓ, 1 ਜੂਨ ਨੂੰ ਵੋਟਾਂ ਪੈਣੀਆਂ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।